ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ।
ਸ਼ੁਕਰੀਆ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਤਕਰੀਬਨ ਤਕਰੀਬਨ ਹੁਣ ਤਾਂ ਨਾ ਹੀ ਹੋ ਗਈ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਅਲਾਈਅੰਸ ਨੂੰ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਲਗਾਤਾਰ ਆਪਣਾ ਉਹ ਪ੍ਰੋਗਰਾਮ ਕਰ ਰਹੇ ਨੇ, ਸੱਤਾ ਤੋਂ ਬਾਹਰ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜਾਂ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਪੁਰਾਣੀ ਪਾਰਟੀ ਵੀ ਤੇ ਸਰਕਾਰ ਦੇ ਵਿੱਚ ਪਾਰਟੀ। ਪਿਛਲੇ ਦਿਨਾਂ ਤੋਂ ਗੱਲਾਂ ਬਾਤਾਂ ਚੱਲੀਆਂ ਕਿ ਅਲਾਈਅੰਸ ਹੋ ਜਾਊਗਾ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਜਿਹੜੇ ਮਤੇ ਨੇ ਉਹ ਮਤੇ ਐਲਾਨ ਤੇ ਦੋ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਤਕਰੀਬਨ ਤਕਰੀਬਨ ਬੀਜੇਪੀ ਵੱਲੋਂ ਵੀ ਨਾ ਹੀ ਹੈ, ਗੱਲਾਂ ਬਾਤਾਂ ਭਾਵੇਂ ਕੁਝ ਵੀ ਹੋਣ, ਪਰ ਦੋਨੋਂ ਪਾਰਟੀਆਂ ਆਪਣੇ ਤਰੀਕੇ ਨਾਲ ਪੱਖ ਰੱਖ ਰਹੀਆਂ ਨੇ। ਤੁਸੀਂ ਡਾਕਟਰ ਸਾਹਿਬ ਕੀ ਰਾਏ ਰੱਖਦੇ ਹੋ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਇੱਕ ਫੈਡਰਲਿਜ਼ਮ ਦੀ ਪਾਰਟੀ ਦੱਸਦੀ ਹੈ। ਪਿਛਲੇ ਦਿਨ ਜਿਹੜੇ ਮਤੇ ਮਤੇ ਐਲਾਨੇ ਉਹਨਾਂ 'ਚ ਫੈਡਰਲਿਜ਼ਮ ਦੀ ਗੱਲ ਹੋਈ ਸੀ, ਪਰ ਜਦੋਂ ਜੰਮੂ ਕਸ਼ਮੀਰ ਤੇ ਗੱਲ ਆਈ ਉਦੋਂ ਵੋਟ ਉੱਥੇ ਪਾ ਗਏ। ਉਹ ਸਾਰੀਆਂ ਗੱਲਾਂ ਬਾਤਾਂ ਨਾਲ ਨਾਲ ਚੱਲਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੌਜੂਦਾ ਅਲਾਈਅੰਸ ਹੈ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ, ਜੇਕਰ ਉਹਦਾ ਸੰਦਰਭ ਸਮਝਣਾ ਹੋਵੇ, ਦਸ਼ਾ ਤੇ ਦਿਸ਼ਾ ਸਮਝਣੀ ਹੋਵੇ ਤੁਹਾਡੇ ਕੋਲੋਂ ਅਸੀਂ, ਤਾਂ ਕਿਸ ਤਰੀਕੇ ਨਾਲ ਤੁਸੀਂ ਸਾਰੀ ਚੀਜ਼ਾਂ ਨੂੰ ਵਾਪਰਦੀਆਂ ਹੋਏ ਡਾਕਟਰ ਸਾਹਿਬ ਦੇਖ ਰਹੇ ਹੋ? ਜੀ
ਭੰਗੂ ਸਾਹਿਬ, ਜਿਹੜਾ ਇਹ
ਜੀ।
ਬਾਦਲ ਸਾਹਿਬ ਨੇ ਵੱਡੇ ਜਿਹੜਾ ਪਹਿਲਾਂ ਇਹ ਅਲਾਇੰਸ ਹੋਇਆ ਵੀ ਸੀ ਬੀਐਸਪੀ ਨਾਲੋਂ ਟੁੱਟ ਕੇ, ਜਦ ਕਿ ਬੀਐਸਪੀ ਨਾਲ ਰਲ ਕੇ ਇੰਨੀਆਂ ਸੀਟਾਂ ਜਿੱਤੀਆਂ, ਹੋਰ ਸਭ ਕੁਝ ਹੋਇਆ, ਉਹ ਟੁੱਟ ਕੇ ਮੈਂ ਕਹਾਂਗਾ ਵੀ ਅਪਵਿੱਤਰ ਅਲਾਇੰਸ ਸੀ, ਗੱਠਜੋੜ ਸੀ ਜਿਹੜਾ। ਉਹ ਗੱਠਜੋੜ ਇਸ ਕਰਕੇ ਅਪਵਿੱਤਰ ਸੀ ਕਿ ਇਹਨਾਂ ਨੇ ਤਾਂ ਕਿਹਾ ਵੀ ਨਹੀਂ ਜੀ ਅਸੀਂ ਹਿੰਦੂ ਸਿੱਖ ਏਕਤਾ ਕਰਦੇ ਹਾਂ, ਉਹ ਏਕਤਾ ਦੀ ਗੱਲ ਨਹੀਂ ਸੀ, ਉਹ ਸਿਰਫ ਤਾਕਤ ਦਾ ਵੰਡ ਵੰਡਾਈ ਦੀ ਗੱਲ ਸੀ। ਤੇ ਉਹਦੇ ਵਿੱਚ ਦੋਹਾਂ ਦਾ ਇੱਕ ਦੂਜੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਮੇਲ ਨਹੀਂ ਸੀ। ਮੈਂ ਪਹਿਲਾਂ ਦੱਸਾਂਗਾ ਕਿਵੇਂ। ਗੁਰੂ ਸਾਹਿਬ ਨੇ ਕਿਹਾ ਹੈ, ਸਾਂਝ ਕੀਜੇ ਗੁਣਾ ਕੇਰੀ ਛਾੜ ਅਵਗਣ ਚੱਲੀ। ਗੁਣਾਂ ਦੀ ਸਾਂਝ ਹੁੰਦੀ ਹੈ। ਹੁਣ ਅਕਾਲੀ ਦਲ ਜਿਹੜਾ ਹੈਗਾ, ਜੋ ਮਰਜ਼ੀ ਕਹੀਏ, ਫਲਸਫੇ ਦੇ ਤੌਰ ਤੇ ਗੁਰਬਾਣੀ ਦੇ ਵਿੱਚ ਤਾਂ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ ਹੈ। ਗੁਰਬਾਣੀ ਦੇ ਵਿੱਚ ਤਾਂ ਕਿਰਤ ਹੈ, ਗੁਰਬਾਣੀ ਦੇ ਵਿੱਚ ਤਾਂ ਕਰਮਕਾਂਡ ਨਹੀਂ ਹੈ, ਗੁਰਬਾਣੀ ਦੇ ਵਿੱਚ ਤਾਂ ਜਾਤ ਪਾਤ ਨਹੀਂ ਹੈ। ਸੋ ਗੁਰਬਾਣੀ ਦੇ ਵਿੱਚ ਤਾਂ ਸੰਗਤ ਤੇ ਪੰਗਤ ਦਾ ਨਿਯਮ ਹੈ ਕਿ ਜਿਹੜਾ ਹਿੰਦੂ ਬੀਜੇਪੀ ਦਾ ਜਿਹੜਾ ਖਾਸ ਕਰਕੇ ਹੈਗਾ, ਉਹਦੇ ਵਿੱਚ ਜਿਹੜੀ ਜਾਤ ਪਾਤ ਬੜੀ ਪ੍ਰਾਈਮ ਹੈ, ਵੀ ਬ੍ਰਹਮਾ ਦੇ ਜੀ ਮੂੰਹ ਚੋਂ ਜੀ, ਪੇਟ ਚੋਂ ਜੀ, ਜੰਘਾਂ ਚੋਂ ਜੀ, ਤੇ ਇਹ ਸਾਰਾ ਕੁਛ ਆਪਾਂ ਨੂੰ ਪਤਾ ਹੈ। ਤੇ ਦੂਜਾ ਜਿਹੜਾ ਹੈਗਾ ਵੀ ਉਹਦੇ ਵਿੱਚ ਕਰਮ ਕਾਂਡ ਬੜਾ ਅੱਗੇ ਹੈ।
ਕਰਮ ਕਾਂਡ ਤੋਂ ਸਿਵਾਏ ਵੱਡੀ ਗੱਲ ਨਹੀਂ ਹੈ ਕੋਈ। ਤੀਜੀ ਗੱਲ, ਉਹਦੇ 'ਚ ਕਿਰਤ ਨਾ ਕਿਰਤ ਦਾ ਸਵਾਲ ਨਹੀਂ, ਚਾਹੇ ਕੋਈ ਕਿਸੇ ਮਰਜ਼ੀ ਖਾਵੇ, ਕਿਵੇਂ ਮਰਜ਼ੀ ਆਪਦਾ ਕਮਾਵੇ, ਉਹਦੇ 'ਚ ਬਹੁਤ ਵੱਡੀ ਗੱਲ ਨਹੀਂ ਹੈ ਕਿਰਤ ਨਾ ਕਿਰਤ ਦੀ। ਸੋ ਇੱਕ ਤਾਂ ਇਸ ਪੱਖੋਂ ਨਹੀਂ ਮੇਲ ਸੀ ਫਲਸਫੇ ਦੇ ਤੌਰ ਤੇ। ਇਹਦੋਂ ਅੱਗੇ ਜਿਹੜੀ ਬੀਜੇਪੀ ਹੈ ਤੇ ਆਰ ਐਸ ਐਸ ਹੈ, ਉਹ ਏਕਾਧਿਕਾਰਵਾਦੀ ਨੇ, ਉਹ ਤੋਂ ਹੁਕਮ ਦਿੱਤਾ ਥੱਲੇ ਤੱਕ ਉਹ ਹੁਕਮ ਚੱਲਣਾ। ਈਵਨ ਆਰ ਐਸ ਐਸ ਦੇ ਵਿੱਚ ਮੋਹਨ ਭਗਤ ਜੀ ਜਦ ਉੱਤੋਂ ਇੱਕ ਸੰਦੇਸ਼ ਦੇ ਦਿੰਦਾ ਥੱਲੇ ਤੱਕ ਪਹੁੰਚਦਾ, ਇਹ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਉਹ ਕਹਿੰਦੇ ਸੀ ਦੇਸ਼ ਦੇ ਸੂਬੇ ਬਣਾਓ ਹੀ ਨਾ, ਇਹ ਤਾਂ ਚਾਰ ਹਿੱਸੇ ਬਣਾ ਦਿਓ। ਫਿਰ ਉਹ ਕਹਿੰਦੇ ਸਾਰਾ ਕੇਂਦਰ ਕੋਲ ਹੀ ਹੋਵੋ, ਕੇਂਦਰੀਕਰਨ। ਔਰ ਜਿੰਨੇ ਪਿੱਛੇ ਆਹ ਨੀਤੀਆਂ ਚੱਲ ਰਹੀਆਂ ਨੇ, ਇੱਕ ਭਾਰਤ ਇੱਕ ਫਲਾਣਾ ਇੱਕ ਵੋਟ ਇੱਕ ਜੇ ਉਹ, ਹਰ ਇੱਕ ਚੀਜ਼ ਇੱਕ, ਉਹ ਕੇਂਦਰੀਕਰਨ ਦੀਆਂ ਨਿਸ਼ਾਨੀਆਂ ਨੇ। ਜੀ ਐਸ ਟੀ ਬਣਾ ਤੇ ਸੋ ਇਹ ਜਿਹੜੀ ਅਕਾਲੀ ਦਲ ਹੈ ਇਹ ਵਿਕੇਂਦਰੀਕਰਨ ਦੀ ਨੀਤੀ ਤੇ ਚੱਲਦੀ ਸੀ। ਇਹਨੇ ਪੰਜਾਬੀ ਸੂਬੇ ਦੀ ਜਿਹੜੀ ਮੂਵਮੈਂਟ ਲੜੀ ਉਹ ਵਿਕੇਂਦਰੀਕਰਨ ਦੀ ਮੂਵਮੈਂਟ ਸੀ, ਭਾਵੇਂ ਕਿ ਉਹਦੇ 'ਚ ਸਾਨੂੰ ਪੂਰਾ ਸੂਬਾ ਮਿਲਿਆ ਜਾਂ ਨਾ ਮਿਲਿਆ, ਪਰ ਲੜੇ ਤਾਂ ਅਕਾਲੀ ਹੋਈ ਸੀਗੇ ਉਹਦੇ ਤੇ। ਇਸ ਤੋਂ ਅੱਗੇ ਜਦ ਉਹਨਾਂ ਨੇ ਉੱਨੀ ਸੌ ਬਹੱਤਰ 'ਚ ਅਨੰਦਪੁਰ ਦਾ ਮਤਾ ਲਿਆਂਦਾ ਤੇ ਫਿਰ ਆ ਕੇ ਉੱਨੀ ਸੌ ਅਠੱਤਰ 'ਚ ਉਹਦੀ ਹੋਰ ਐਕਸਪਲੇਨੇਸ਼ਨ ਦਿੱਤੀ ਅੱਗੇ, ਵੀ ਵਿਕੇਂਦਰੀਕਰਨ ਦੀ ਲੜਾਈ ਸੀ। ਜਿਹੜੀ ਐਮਰਜੈਂਸੀ ਦੇ ਖਿਲਾਫ ਜੇਲ੍ਹ ਲਗਾਤਾਰ ਉੱਨੀ ਮਹੀਨੇ ਅੰਦੋਲਨ ਰੱਖਿਆ, ਮਾਫੀਆਂ ਨਹੀਂ ਮੰਗੀਆਂ, ਆਰ ਐਸ ਐਸ ਤਾਂ ਮਾਫੀ ਮੰਗ ਕੇ ਉਹਨੂੰ ਤਿਆਰ ਸੀ ਬਾਹਰ। ਸੋ ਉਹ ਜਿਹੜਾ ਸੀ ਉਹ ਵੀ ਵਿਕੇਂਦਰੀਕਰਨ ਦੀ ਲੜਾਈ ਸੀ। ਫਿਰ ਇਹ ਤੋਂ ਅੱਗੇ ਹੈਗਾ ਵੀ ਜਿਹੜੇ ਕਾਣੀ ਵੰਡ ਨਹੀਂ ਹੋਣ ਦੇਣੀ, ਸਹੀ ਵੰਡ ਜਿਹੜੇ ਅਸਾਸੇ ਨੇ ਜਾਂ ਸੂਬਾ ਵੰਡਿਆ ਗਿਆ, ਉਹ ਅਸਾਸਿਆਂ ਦੀ ਲੜਾਈ ਵੀ ਮੈਂ ਕਪੂਰੀ ਮੋਰਚਾ ਜਿਹੜਾ ਲਾਇਆ ਉਹ ਵੀ ਮੈਂ ਕਹਾਂਗਾ ਵੀ ਪਾਣੀ ਦੀ ਵੰਡ ਦੇ ਉੱਤੇ ਜਿਹੜਾ ਮੋਰਚਾ ਸੀ ਉਹ ਵੀ ਇਹ ਸੀ ਵੀ ਹੱਕਾਂ ਦੀ ਲੜਾਈ ਕਿਵੇਂ ਕਰਨੀ ਹੈ। ਸੋ ਮੈਨੂੰ ਇਹ ਲੱਗਦਾ ਵੀ ਇਹ ਸਾਰਾ ਕੁਝ ਬੀਜੇਪੀ ਦੇ ਤਾਂ ਸਾਰੇ ਪਾਸੇ ਹੀ ਉਲਟ ਸੀ। ਬੀਜੇਪੀ ਨਾਲ ਤਾਂ ਸਿਰਫ ਇਸ ਕਰਕੇ ਗਏ ਨੇ ਇਹ ਵੀ ਕਿਉਂਕਿ ਕਾਂਗਰਸ ਨੇ ਬਲੂ ਸਟਾਰ ਕਰਿਆ ਸੀ, ਇਸ ਕਰਕੇ ਕਾਂਗਰਸ ਦੇ ਅਸੀਂ ਉਲਟ ਰਹਿਣਾ ਤੇ ਜਾ ਕੇ ਬੀਜੇਪੀ ਦੇ ਨਾਲ, ਜੇ ਬੀਜੇਪੀ ਦੇ ਨਾਲ ਨਾ ਜਾਂਦੇ ਵਾਜਪਾਈ ਸਾਹਿਬ ਬੜੇ ਖੁਸ਼ ਹੋਏ ਕਿਉਂਕਿ ਉਹਨਾਂ ਦੀ ਸਰਕਾਰ ਨਹੀਂ ਬਣਦੀ ਸੀ। ਇਹਨਾਂ ਨੇ ਅਨਕੰਡੀਸ਼ਨਲ ਸਮਝੌਤਾ ਦਿੱਤਾ, ਨਹੀਂ ਤਾਂ ਬੰਦੇ ਇਸ ਕਰਕੇ ਫਿਰ ਬੀਜੇਪੀ ਹੌਲੀ ਹੌਲੀ ਸਾਰੇ ਧਰਮ ਨੂੰ ਵੀ ਜੋ ਕਿਤਾਬਾਂ ਲਿਖੀਆਂ ਗਈਆਂ, ਜੋ ਇਤਿਹਾਸ ਲਿਖਿਆ ਗਿਆ, ਜੋ ਸ਼੍ਰੋਮਣੀ ਕਮੇਟੀ ਤੋਂ ਜਿਹੋ ਜਿਹੀਆਂ ਕਿਤਾਬਾਂ ਛਪਾ ਦਿੱਤੀਆਂ, ਬਹੁਤ ਸਾਰੇ ਪ੍ਰਚਾਰਕ ਤਿਆਰ ਹੋ ਗਏ, ਉਹਦੇ ਨਾਲ ਸਾਰੇ ਫਲਸਫੇ ਦੇ ਵਿੱਚ ਬ੍ਰਾਹਮਣਵਾਦ ਵੜ ਗਿਆ। ਸ਼੍ਰੋਮਣੀ ਕਮੇਟੀ ਨੂੰ ਉਹਦਾ ਘਾਟਾ ਰਿਹਾ। ਦੂਜੇ ਪਾਸੇ ਇੱਥੇ ਠੀਕ ਹੈ ਇਹਨਾਂ ਦੀ ਸਰਕਾਰ ਸਕੂਲ ਚਲਾਈ ਗਏ। ਅਸਲ ਦੇ ਵਿੱਚ ਜਿਹੜੀ ਬੀਜੇਪੀ ਹੈ ਉਹ ਵੱਡੀ ਮੱਛੀ ਤੇ ਛੋਟੀ ਮੱਛੀ ਵਾਲਾ ਸੰਬੰਧ ਬਣਿਆ ਹੋਇਆ ਵੀ ਉਹਨਾਂ ਨੇ ਤਾਂ ਆਪਦੇ ਨਾਲ ਦੇ ਨਹੀਂ ਛੱਡੇ ਕੋਈ ਵੀ। ਸ਼ਿਵ ਸੈਨਾ ਜਿਹਦੇ ਕੋਲ ਕਾਰਡ ਵੀ ਬੀਜੇਪੀ ਵਾਲਾ ਹੀ ਹੈ, ਉਹਨੇ ਤਾਂ ਸ਼ਿਵ ਸੈਨਾ ਦੇ ਐਡਾ ਟੋਟੇ ਤੇ ਹੋਰ ਕਰਤੇ। ਉਸ ਪੱਖੋਂ ਇਹਨਾਂ ਦਾ ਕੋਈ ਆਪਸ ਵਿੱਚ ਜਿਹੜਾ ਮੇਲ ਸੀ ਇਹ ਹਲਦੀ ਤੇ ਚੂਨੇ ਵਾਲੀ ਸੀ, ਹਲਦੀ ਵੱਖਰੀ ਦਿਖੀ ਜਾਂਦੀ ਹੈ, ਚੂਨਾ ਵੱਖਰਾ, ਉਹ ਇਕੱਠੇ ਪਏ ਨੇ।
ਤੇ ਨਾ ਹਲਦੀ ਨੇ ਆਪਦੀ ਪਿਲੱਤਨ ਹਰਨੀ ਹੈ, ਨਾ ਚੂਨੇ ਨੇ ਚਿਹਨ ਹਰਨਾ ਹੈ। ਕਬੀਰ ਸਾਹਿਬ ਨੇ ਕਿਹਾ ਹਲਦੀ ਪਿਲੱਤਨ ਹਰੇ। ਸੋ ਉਸ ਦੇ ਤਰੀਕੇ ਨਾਲ ਇਹ ਇਕੱਠੇ ਹੋਏ ਹੋਏ ਸੀ, ਨੜ ਜਿਹਾ ਬਣਿਆ ਹੋਇਆ ਸੀ ਤੇ ਇਹ ਕਹੀ ਜਾਂਦੇ ਨੌ ਮਾਸ ਦਾ ਰਿਸ਼ਤਾ, ਕਹਿਣ ਨੂੰ ਨੌ ਮਾਸ ਦਾ ਇਹੀ ਸੀ ਵੀ ਇੱਕ ਦੂਜੇ ਦਾ ਫਾਇਦਾ, ਤੂੰ ਮੇਰੇ ਹੀ ਪਿੱਠ ਥੱਪੜ ਮੈਂ ਤੇਰੀ ਥੱਪੜਾਂ, ਉਹ ਮਾੜੀ ਮੋਟੀ ਇੱਕ ਵਜ਼ੀਰੀ ਮਿਲ ਗਈ, ਦੋ, ਇਹ ਇਸ ਤਰ੍ਹਾਂ ਚੱਲਦਾ ਸੀ। ਪਰ ਉਹਨਾਂ ਨੇ ਵੀ ਕਹਤਾ ਵੀ ਚੱਲ ਪੰਜਾਬ ਤੁਸੀਂ ਕਰੀ ਜਾਓ, ਜਿੰਨਾ ਚਿਰ ਜੇ ਤੁਸੀਂ ਜਿੱਤੀ ਜਾਓਗੇ ਤਾਂ ਕਰੀ ਜਾਓ। ਉਹ ਪ੍ਰੈਕਟੀਕਲੀ ਜੇ ਅਮਲੀ ਤੌਰ ਤੇ ਅਸੀਂ ਦੇਖੀਏ, ਪੰਜਾਬ 'ਚ ਜਦ ਅਕਾਲੀਆਂ ਦਾ ਰਾਜ ਹੋਇਆ ਉਦੋਂ ਕੇਂਦਰ 'ਚ ਬਹੁਤਾ ਚਿਰ ਬੀਜੇਪੀ ਰਹੀ ਹੋਈ ਨਹੀਂ, ਕਿਉਂਕਿ ਪਹਿਲਾਂ ਜਿਹੜਾ ਪੰਜਾਬ 'ਚ ਇਹਨਾਂ ਦਾ ਆਇਆ, ਆਪਾਂ ਕਹੀਏ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ, ਦੋ ਹਜ਼ਾਰ ਜਨਵਰੀ ਦੋ ਤਾਂ ਫਰਵਰੀ ਚਲੀ ਗਏ, ਤੇ ਬੀਜੇਪੀ ਅਠਾਨਵੇਂ 'ਚ ਆਈ ਤੇ ਉਹ ਚਾਰ ਤੱਕ ਰਹੀ ਹੈ। ਸੋ ਵਿੱਚ ਦੋ ਸਾਲ ਤਾਂ ਮਤਲਬ ਬੀਜੇਪੀ ਨਹੀਂ ਸੀਗੀ, ਇੱਕ ਸਾਲ। ਉਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਫੇਰ ਜਦ ਆਇਆ ਉਦੋਂ ਅਕਾਲੀਆਂ ਦੇ ਦੋਨੇ ਜਿਹੜੀਆਂ ਪਾਰੀਆਂ ਸੀ ਉਦੋਂ ਉੱਤੇ ਯੂਏਪੀਏ ਸੀਗੀ, ਯੂਪੀਏ, ਇਹ ਆਪਣਾ ਬਾਰਾਂ ਵੇਲੇ, ਸੱਤ ਵੇਲੇ ਵੀ ਤੇ ਬਾਰਾਂ ਵੇਲੇ ਵੀ, ਬਾਰਾਂ ਤੋਂ ਜ਼ਰੂਰ ਵੀ ਦੋ ਸਾਲ ਫਿਰ ਢਾਈ ਸਾਲ ਸਤਾਰਾਂ ਤੱਕ ਜਿਹੜਾ ਹੈ ਉਹ ਬੀਜੇਪੀ ਦਾ ਉੱਤੇ ਆ ਗਿਆ। ਸੋ ਇਸ ਕਰਕੇ ਜੇ ਅਸੀਂ ਪ੍ਰੈਕਟੀਕਲੀ ਦੇਖਿਆ ਬੀਜੇਪੀ ਪੰਜ ਕੁ ਸਾਲ ਰਹੀ ਹੈ ਇਹਨਾਂ ਦੇ ਪੰਦਰਾਂ ਸਾਲ ਦੇ ਰਾਜ 'ਚ, ਤੇ ਜਿਹੜੀ ਅਕਾਲੀ ਦਲ ਹੈ ਉਹ ਸੌਰੀ ਆਪਣਾ ਕਾਂਗਰਸ ਦਾ ਜਿਹੜਾ ਉੱਥੇ ਜਾਂ ਉਹਨਾਂ ਦੇ ਗੱਠਜੋੜ ਦਾ ਰਿਹਾ ਹੈ ਉਹ ਪੰਦਰਾਂ ਚੋਂ ਕਹਿ ਲਓ ਨੌ ਕੁ ਸਾਲ ਰਿਹਾ, ਇਹ ਛੇ ਸਾਲ ਇੱਧਰ ਜੇ ਗਿਣਤੀ ਇਹ ਸੀਗਾ। ਉਸ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਹੋਣਾ ਸੀ, ਜਿੰਨਾ ਚਿਰ ਬੀਜੇਪੀ ਰਹੀ ਵੀ ਉਹਨੇ ਵੀ ਕੋਈ ਨਹੀਂ ਕਰਿਆ, ਇੱਕ ਵੀ ਸਮੱਸਿਆ ਹੱਲ ਨਹੀਂ ਕਰੀ, ਚਾਹੇ ਉਹ ਪਾਣੀਆਂ ਦੇ ਝਗੜੇ ਸੀ, ਚਾਹੇ ਬੋਲੀ ਦੇ, ਚਾਹੇ ਬਲਕਿ ਉਲਟ ਕਰਿਆ। ਜਦ ਵੀ ਕੋਈ ਗੱਲ ਹੋਈ ਆ ਚੰਡੀਗੜ੍ਹ ਦੇ ਉੱਤੇ, ਪੰਜਾਬ ਯੂਨੀਵਰਸਿਟੀ ਦੇ ਉੱਤੇ, ਐਸਜੀਪੀਸੀ ਦੀਆਂ ਚੋਣਾਂ ਦੇ ਮਾਮਲੇ 'ਚ ਜਿਹੜਾ ਵੀ ਮਾਮਲਾ ਲੈਣਾ, ਹਰਿਆਣੇ ਦੇ ਵਿੱਚ ਜੇ ਐਸਜੀਪੀਸੀ ਵੱਖਰੀ ਬਣਾਉਣ ਦੀ ਗੱਲ, ਇਹ ਸਾਰਾ ਕੁਝ ਜਿਹੜਾ ਕੁਝ ਹੋਇਆ ਉਹ ਸਿੱਖ ਪੰਥ ਦੇ ਤੌਰ ਤੇ ਵੀ, ਸਿੱਖ ਫਲਸਫੇ ਦੇ ਤੌਰ ਤੇ ਵੀ, ਪੰਜਾਬ ਦੇ ਹੱਕਾਂ ਦੇ ਤੌਰ ਤੇ ਵੀ। ਹੁਣ ਅਕਾਲੀ ਦਲ ਕੋਈ ਹਵਾ 'ਚ ਤਾਂ ਆਉਣਾ ਨਹੀਂ, ਅਕਾਲੀ ਦਲ ਨੇ ਜਦ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ, ਖੇਤਰੀ ਪਾਰਟੀ ਹੈ, ਹੋਰ ਤਾਂ ਕੋਈ ਖੇਤਰੀ ਪਾਰਟੀ ਹੈ ਨਹੀਂ ਜਿਹੜੀ ਪੰਜਾਬ ਦੇ ਹੱਕਾਂ ਦੀ, ਉਹ ਤਾਂ ਓਵਰਆਲ ਹੱਕਾਂ ਦੀ ਗੱਲ ਕਰੇਗੀ। ਅਕਾਲੀ ਦਲ ਤਾਂ ਪੰਜਾਬ ਦੇ ਹੱਕਾਂ ਦੀ। ਦੂਜੀ ਗੱਲ ਪੰਜਾਬੀ ਭਾਸ਼ਾ ਦਾ ਵੀ ਜਿਹੜਾ ਅਕਾਲੀ ਦਲ ਜ਼ਿਆਦਾ ਸੱਭਿਆਚਾਰ ਦੀ ਗੱਲ ਕਰੇਗਾ। ਤੀਜਾ ਜਿਹੜਾ ਸਿੱਖੀ ਸਿਧਾਂਤ ਜਿਹੜੇ ਨੇ ਉਹਦੇ ਉੱਤੇ ਵੀ ਅਕਾਲੀ ਦਲ, ਉਹ ਤਾਂ ਗੱਲ ਹੀ ਅਕਾਲੀ ਦਲ ਨੇ ਕਰਨੀ ਹੈ। ਤੋ ਉਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਵੀ ਇਹਨਾਂ ਦਾ ਕੋਈ ਕਿਸੇ ਤਰ੍ਹਾਂ ਦਾ ਮੇਲ ਨਹੀਂ ਸੀ। ਔਰ ਜਿਹੜਾ ਹੁਣ ਹਾਲਤ ਹੋ ਗਈ ਸੀ ਉਹਦੇ 'ਚ ਅਕਾਲੀ ਦਲ ਬਿਲਕੁਲ, ਕਿਉਂਕਿ ਆਲਰੇਡੀ ਪਹਿਲਾਂ ਛੱਡ ਚੁੱਕਿਆ ਕਿਸਾਨੀ ਕਰਕੇ, ਛੱਡਿਆ ਤਾਂ ਇਹਨਾਂ ਨੇ ਆਪ ਹੀ ਸੀ ਨਾ, ਕਿਸੇ ਨੇ ਕਿਹਾ ਨਹੀਂ ਇਹਨਾਂ ਨੂੰ ਵੀ ਛੱਡੋ। ਔਰ ਵਜ਼ੀਰੀ ਛੱਡੀ, ਵਜ਼ੀਰੀ ਛੱਡਣੀ ਇੰਨੀ ਸੌਖੀ ਨਹੀਂ ਸੀ, ਮੈਨੂੰ ਲੱਗਦਾ ਉਹ ਸਿਆਣਪ ਸੀਗੀ, ਪਰ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਸੀ। ਉਹ ਕਹਿੰਦੇ ਇਹ ਫੇਰ ਸਾਂਝਾ ਕਰਨਗੇ, ਇਹ ਕਹੀ ਵੀ ਜਾਂਦੇ ਸੀ, ਔਰ ਇਹ ਵੀ ਵਿੱਚ ਨੂੰ ਪਿੱਛ ਨੂੰ ਕਰੀ ਜਾਂਦੇ ਸੀ, ਹਾਂ ਜੀ ਕਰਾਂਗੇ, ਦੇਖਦੇ ਹਾਂ ਜੀ, ਜੇ ਸਾਡਾ ਸਾਂਝ ਹੋਊਗਾ ਫਿਰ ਤਾਂ ਬੀਜੇਪੀ ਨਾਲ ਹੀ ਹੋਣਾ, ਔਰ ਗੱਲਾਂ ਬਾਤਾਂ ਵੀ ਚੱਲੀ ਗਈਆਂ। ਪਰ ਇੱਕ ਗੱਲ ਪੱਕੀ ਹੋਈ ਹੈ, ਜਿਹੜੀ ਗੱਲ ਨੂੰ ਸਾਨੂੰ ਇਹ ਪਹਿਚਾਣ ਕਰਨੀ ਚਾਹੀਦੀ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ, ਉਹ ਇਹ ਹੈ ਕਿ ਜਿਹੜਾ ਬੀਜੇਪੀ ਦੇ ਜਿਹੜਾ ਅਕਾਲੀ ਦਲ ਪਹਿਲਾਂ ਇੱਕ ਮੁੱਠ ਹੋ ਕੇ ਕਹਿ ਦਿੰਦਾ ਸੀ ਹਾਂ ਬੀਜੇਪੀ ਨਾਲ ਚੱਲੀਏ, ਐਤਕੀ ਬੀਜੇਪੀ ਨਾਲ ਜਾਣ ਤੇ ਨਾ ਜਾਣ 'ਚ ਅਕਾਲੀ ਦਲ ਦੇ ਵਿੱਚ ਮਤਭੇਦ ਚੱਲਦੇ ਰਹੇ ਨੇ। ਇਸੇ ਕਰਕੇ ਜਿਹੜਾ ਕੋਰ ਕਮੇਟੀ 'ਚ ਫੈਸਲਾ ਹੋਇਆ ਇਹਨਾਂ ਦੀ 'ਚ, ਉਹ ਫੈਸਲਾ ਇਸ ਗੱਲ ਦੇ ਉੱਤੇ ਹੋਇਆ ਵੀ ਆਪਾਂ ਸਿਧਾਂਤਾਂ ਨਾਲ ਸਮਝੌਤਾ ਨਹੀਂ ਕਰਨਾ। ਇਹ ਨਹੀਂ ਵੀ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਸਾਰਾ ਮਤਾ ਪੜ੍ਹ ਲਓ। ਇਹ ਹੈ ਕਿ ਸਿਧਾਂਤਾਂ 'ਤੇ ਸਮਝੌਤਾ ਨਹੀਂ ਕਰਨਾ। ਇਹ ਆਪਣਾ ਇਹ ਪੰਜਾਬ ਬਚਾਓ ਯਾਤਰਾ ਦੇ ਮਾਮਲੇ 'ਚ ਭਗਤ ਸਿੰਘ ਦਾ ਦਿਨ ਇਹਨਾਂ ਨੇ ਮਨਾਇਆ ਉੱਥੇ ਬੰਗੇ, ਉੱਥੇ ਵੀ ਸੁਖਬੀਰ ਬਾਦਲ ਨੇ ਕਿਹਾ ਵੀ ਅਸੀਂ ਸਿਧਾਂਤਾਂ 'ਤੇ ਸਮਝੌਤਾ ਨਹੀਂ ਕਰਨਾ, ਸੀਟਾਂ ਸੂਟਾਂ ਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਇੱਕ ਤਾਂ ਇਹ ਹੋਇਆ ਕਿ ਬੀਜੇਪੀ ਦੇ ਨਾਲ ਸਮਝੌਤੇ ਵਾਸਤੇ ਸਿਧਾਂਤ ਨੂੰ ਅੱਗੇ ਰੱਖਦਾ ਬਹੁਤ ਵੱਡੀ ਗੱਲ, ਵੀ ਸਿਧਾਂਤ ਤੇ ਸਮਝੌਤਾ ਨਹੀਂ ਕਰਨਾ, ਇਹ ਆਪਣੇ ਆਪ 'ਚ ਇੱਕ ਮੈਂ ਕਹਾਂਗਾ ਅਗਲਾ ਕਦਮ ਸੀਗਾ। ਦੂਜਾ, ਉਹਦੇ ਵਿੱਚ ਵੀ ਜੇ ਸਿਧਾਂਤਾਂ ਤੇ ਸਮਝੌਤਾ ਨਹੀਂ ਕਰਨਾ ਤਾਂ ਬੀਜੇਪੀ ਨੇ ਪਿਛਲੇ ਸਮੇਂ ਤੋਂ ਹੀ, ਚਾਹੇ ਇਹ ਸਮਝੌਤਾ ਕਰ ਵੀ ਲੈਂਦੇ ਤਾਂ ਵੀ ਨੁਕਸਾਨ ਕਿਵੇਂ ਆਉਣਾ ਹੈ, ਵੀ ਜਦ ਹਰਸਿਮਰਤ ਕੌਰ ਬਾਦਲ ਨੇ ਗੱਲ ਕਰੀ ਕਿ ਬੰਦੀ ਸਿੰਘਾਂ ਦੀ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਚੁੱਪ ਕਰਾਇਆ ਗਿਆ। ਉਦੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਸੀ ਵੀ ਇਹਦਾ ਮਤਲਬ, ਔਰ ਬੀਜੇਪੀ ਨੇ ਪੁੱਗਦਾ ਹੀ ਨਹੀਂ ਕਿ ਉਹ ਬੰਦੀ ਸਿੰਘਾਂ ਨੂੰ ਰਿਹਾਈ ਕਰਕੇ ਜਿਹੜੇ ਪੂਰੇ ਮੁਲਕ ਦੇ ਵਿੱਚ ਹਿੰਦੂ ਵੋਟ ਇਕੱਠਾ ਕਰਨਾ ਚਾਹੁੰਦੀ ਹੈ, ਉਹ ਬੰਦੀ ਸਿੰਘਾਂ ਨੂੰ ਰਿਹਾ ਕਰਕੇ ਆਪਦਾ ਸਾਰਾ ਕਾਰਡ ਹੀ ਮਤਲਬ ਫੇਲ ਕਰ ਲਏ। ਸਿੱਖਾਂ ਦੇ ਵਿੱਚ ਉਦੋਂ ਕੋਈ ਕਾਰਡ ਹੀ ਵੱਡਾ ਇਹ ਹੈ, ਹੋਰ ਤਾਂ ਸਿੱਖਾਂ ਦੇ ਉਲਟ ਕੋਈ ਬਹੁਤੀ ਵੱਡੀ ਗੱਲ ਕਰ ਨਹੀਂ ਸਕਦੀ। ਸੋ ਇਸ ਕਰਕੇ ਬੀਜੇਪੀ ਨੇ ਉਹ ਨਹੀਂ ਕਰਨਾ ਸੀ। ਤੇ ਕਈਆਂ ਦਾ ਉਹ ਐਂ ਕਰ ਦੇਣਗੇ ਜੀ, ਆਹ ਮੋਰਚੇ ਵਾਲੇ ਵੀ ਵਿੱਚ ਹੀ ਉੱਥੇ ਆਏ ਜੀ ਫਲਾਣਾ। ਮੈਂ ਕਿਹਾ ਕੋਈ ਨਹੀਂ, ਜੇ ਬੀਜੇਪੀ ਇਹ ਕਰਦੀ ਹੈ ਤਾਂ ਸਿੱਧਾ ਇਹਨੇ ਉਹ ਆਪਦਾ ਕਾਰਡ ਯੂਜ਼ ਕਰਦਾ। ਜਿਵੇਂ ਹੁਣ ਕੋਈ ਬੀਜੇਪੀ ਕਦੀ ਵੀ ਨਹੀਂ ਕਹੇਗੀ ਕਿ ਬਲੂ ਸਟਾਰ ਗਲਤ ਹੋਇਆ ਸੀ, ਕਦੀ ਨਹੀਂ ਕਹੇਗੀ, ਜ਼ੋਰ ਲਾਓ। ਸੋ ਇਸ ਕਰਕੇ ਇਹ ਜਿਹੜਾ ਸੀ ਕਿ ਵੀ ਬੀਜੇਪੀ ਨੇ ਸਿਧਾਂਤਾਂ ਤੇ ਨਹੀਂ ਕਰਨਾ ਸੀ, ਬੀਜੇਪੀ ਨੇ ਵੀ ਇਹੀ ਕਿਹਾ, ਅਮਿਤ ਸ਼ਾਹ ਜੀ ਕਹਿੰਦੇ ਤਾਂ ਰਹੇ। ਹੌਲੀ ਹੌਲੀ ਜਦ ਬੀਜੇਪੀ ਨੂੰ ਲੱਗਣ ਲੱਗ ਗਿਆ ਕਿ ਸਾਨੂੰ, ਪਹਿਲਾਂ ਤਾਂ ਬੀਜੇਪੀ ਨੂੰ ਇਹ ਲੱਗਦਾ ਸੀ ਅਕਾਲੀ ਸਾਡੇ ਪਿੱਛੇ ਤੁਰਦੇ ਰਹਿਣ, ਸਾਨੂੰ ਬਾਰ-ਬਾਰ ਕਹਿਣ। ਜਦ ਅਕਾਲੀਆਂ ਨੇ ਆਪਦਾ ਥੋੜ੍ਹਾ ਜਿਹਾ ਸਟੈਂਡ ਲੈ ਲਿਆ, ਉੱਧਰੋਂ ਬੀਜੇਪੀ ਦੀ ਹਾਲਤ ਮੁਕਾਬਲਤਨ ਪਤਲੀ ਹੋਣੀ ਸ਼ੁਰੂ ਹੋ ਗਈ ਮੁਲਕ 'ਚ I N D I A ਦੇ ਮੁਕਾਬਲੇ। ਫਿਰ ਉਹਨਾਂ ਨੇ ਦੇਖਿਆ ਵੀ ਇਹ ਤਾਂ ਛੋਟੇ ਛੋਟੇ ਘਟਕ ਵੀ ਜਿੱਥੇ ਪੀ ਐਮ ਕੇ ਨਾਲ ਜਾ ਕੇ ਸਮਝੌਤਾ ਕਰ ਰਹੇ ਨੇ, ਅੰਨਾ A I D M K ਨੇ ਮਨਾ ਕਰਤਾ ਇਹਦਾ, ਪੀ ਐਮ ਕੇ ਨਾਲੋਂ ਤਾਂ ਬਹੁਤ ਛੋਟੀ ਜਿਹੀ ਪਾਰਟੀ ਹੈ। ਸੋ ਛੋਟੀਆਂ ਛੋਟੀਆਂ ਪਾਰਟੀਆਂ ਨਾਲ ਸਮਝੌਤਾ ਕਰਨਾ ਜਿਹੜਾ ਕੋਸ਼ਿਸ਼ ਕਰਨੀ ਹੈ, ਜਿਹੜੀ ਚੱਲਣਾ ਹੈ, ਉਹ ਬੀਜੇਪੀ ਨੂੰ ਲੱਗਿਆ ਵੀ ਇੱਥੇ ਤਾਂ ਤੇਰਾਂ ਸੀਟਾਂ ਨੇ ਯਾਰ, ਸਮਝੌਤਾ ਹੋ ਜਾਣਾ। ਇਸ ਕਰਕੇ ਅਮਿਤ ਸ਼ਾਹ ਜੀ ਨੇ ਦੋ ਵਾਰੀ ਬਿਆਨ ਦਿੱਤਾ, ਅਕਾਲੀਆਂ ਨੇ ਨਹੀਂ ਦਿੱਤਾ, ਅਕਾਲੀ ਦਲ ਦੇ ਕਿਸੇ ਲੀਡਰ ਨੇ ਨਹੀਂ ਦਿੱਤਾ। ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ ਕੋਈ ਨਹੀਂ, ਸਾਡੀ ਗੱਲ ਚੱਲ ਰਹੀ ਹੈ, ਬਸ ਦੋ ਚਾਰ ਦਿਨਾਂ ਸਮਝੌਤਾ ਹੋ ਜਾਣਾ।
ਇਹ ਦੋ ਵਾਰੀ ਬਿਆਨ ਆਇਆ। ਔਰ ਅਮਿਤ ਸ਼ਾਹ ਜੀ ਐਡੀ ਸੌਖਾ ਬਿਆਨ ਨਹੀਂ ਦਿੰਦੇ। ਉਹਦਾ ਭਾਵ ਇਹ ਸੀ ਵੀ ਤੁਸੀਂ ਹੁਣ ਆ ਜਾਓ, ਅਕਾਲੀਆਂ ਨੂੰ ਇੱਕ ਸੁਨੇਹਾ ਸੀ ਵੀ ਆਪਾਂ ਕਰੀਏ ਗੱਲਬਾਤ। ਜਦ ਅੱਛਾ ਉਹ ਸੁਨੇਹੇ ਤੋਂ ਬਾਅਦ ਹੋਈ ਹੈ ਕੋਰ ਕਮੇਟੀ, ਪਹਿਲੇ ਸੁਨੇਹੇ ਤੋਂ ਬਾਅਦ ਹੋਈ ਹੈ ਕੋਰ ਕਮੇਟੀ ਦੀ ਇਹਨਾਂ ਦੀ ਮੀਟਿੰਗ, ਜਿਹੜਾ ਇਹਨਾਂ ਨੇ ਪਬਲਿਕਲੀ ਕਿਹਾ ਵੀ ਅਸੀਂ ਸਮਝੌਤਾ ਨਹੀਂ ਕਰਦੇ। ਸੋ ਮੈਨੂੰ ਇਹ ਲੱਗਦਾ ਹੈ, ਅੱਛਾ ਇਹ ਤਾਂ ਹੋ ਗਿਆ ਆਪਾਂ ਫਲਸਫੇ ਦੇ ਤੌਰ ਤੇ, ਦੂਜਾ ਆਪਾਂ ਗਿਣਾਤਮਕ ਤੌਰ ਤੇ ਵੀ ਦੇਖ ਲਓ, ਦੂਜਾ ਬਲਕਿ ਗਿਣਾਤਮਕ ਤੌਰ ਤੋਂ ਵੀ ਅੱਗੇ ਜਾਈਏ, ਇਹਨਾਂ ਦੇ ਲੋਕਾਂ 'ਚ ਵਿਸ਼ਵਾਸ ਦੇ ਤੌਰ ਤੇ ਲੋਕ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਇਹ ਤਾਂ ਜਾ ਕੇ ਰਲਣਗੇ ਉਹਦੇ ਨਾਲ। ਜੇ ਇਹ ਬੀਜੇਪੀ ਨਾਲ ਸਮਝੌਤਾ ਕਰ ਲੈਂਦੇ ਤਾਂ ਲੋਕਾਂ ਨੇ ਪੱਕਾ ਹੀ ਇਹਨਾਂ ਦੀ ਪਰਤ ਖਤਮ ਹੋ ਜਾਣੀ ਸੀ ਵੀ ਯਾਰ ਇਹ ਤਾਂ ਐਂ ਕਰਦੇ ਨੇ। ਹੁਣ ਨਿਤਿਸ਼ ਕੁਮਾਰ ਜਦ ਪਲਟੀਆਂ ਮਾਰਦਾ, ਨਿਤਿਸ਼ ਕੁਮਾਰ ਦਾ ਜੋ ਹਾਲ ਆਪਾਂ ਦੇਖ ਹੀ ਲਿਆ ਲੋਕਾਂ ਦੇ ਮਨਾਂ 'ਚ। ਬਾਕੀ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਹਾਰੇ ਜਿੱਤੇ, ਪਰ ਜਿਹੜਾ ਮਨ ਦੇ ਵਿੱਚ ਇੱਕ ਮਨ ਮਸਤਕ ਦੇ ਵਿੱਚ ਜਨਤਾ ਦੇ ਬਣ ਜਾਂਦਾ ਵੀ ਯਾਰ ਇਹ ਤਾਂ ਇਹੋ ਜਿਹਾ ਬੰਦਾ। ਸੋ ਅਕਾਲੀਆਂ ਦਾ ਇਮੇਜ ਜ਼ਿਆਦਾ ਡਾਊਨ ਹੋਣਾ ਸੀ, ਬੀਜੇਪੀ ਦਾ ਕੋਈ ਫਰਕ ਨਹੀਂ ਪੈਣਾ ਸੀ। ਇਹ ਹੋ ਗਿਆ ਇਹਨਾਂ ਦਾ ਮਨ ਮਸਤਕ ਦੇ ਤੌਰ ਤੇ, ਜੇ ਆਪਾਂ ਕਹੀਏ ਇਹਨਾਂ ਦੀ ਸਾਖ ਦੇ ਤੌਰ ਤੇ, ਪੜਤ ਦੇ ਤੌਰ ਤੇ। ਹੁਣ ਅੱਗੇ ਲਈਏ ਗਿਣਤੀ ਮਿੰਤੀ ਦੇ ਤੌਰ ਤੇ ਵੀ। ਗਿਣਤੀ ਮਿੰਤੀ ਦੇ ਤੌਰ ਤੇ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਅਕਾਲੀਆਂ ਦੀ ਵੋਟ ਹੈ ਉਹ ਜਾਂ ਤਾਂ ਸਿੱਖ ਵੋਟ ਹੈ ਜਾਂ ਪੇਂਡੂ ਵੋਟ ਹੈ ਜਾਂ ਥੋੜ੍ਹੀ ਜਿਹੀ ਹਿੰਦੂ ਵੋਟ ਹੈ। ਜਿਹੜੀ ਪੇਂਡੂ ਵੋਟ ਹੈ ਉਹ ਤਾਂ ਬੀਜੇਪੀ ਦੇ ਉਲਟ ਹੋਈ ਹੋਈ ਹੈ, ਕਿਉਂਕਿ ਉਹ ਕਹਿੰਦੇ ਸਾਨੂੰ ਉੱਥੇ ਨਹੀਂ ਜਾਣ ਦਿੱਤਾ, ਅਸੀਂ ਤੁਹਾਨੂੰ ਪਿੰਡਾਂ 'ਚ ਆ ਦੇਖ ਲਓ ਤੁਸੀਂ ਆ ਪਿੱਛੇ ਤਿੰਨ ਪਿੰਡਾਂ 'ਚ, ਹਾਲਾਂਕਿ ਉਹ ਉੱਥੇ ਨਹੀਂ ਬੈਠੇ ਬਾਰਡਰ ਤੇ, ਜਿਨ੍ਹਾਂ ਨੂੰ ਨਹੀਂ ਜਾਣ ਦਿੱਤਾ ਉਹਨਾਂ ਨੇ ਨਹੀਂ, ਦੂਜਿਆਂ ਨੇ ਕਰਿਆ। ਜਿੱਦਾਂ ਉਹ ਜਾ ਕੇ ਤਰਨ ਤਾਰਨ 'ਚ, ਪਠਾਨਕੋਟ 'ਚ, ਗੁਰਦਾਸ ਮਾਝੇ ਵਾਲੇ ਸਾਰੀ, ਇੱਧਰੋਂ ਇਹ ਬਠਿੰਡੇ ਵਾਲੇ ਡੱਲੇਵਾਲ ਸਾਹਿਬ ਹੋਣੀ, ਉੱਧਰੋਂ ਉਹ ਦੂਜੇ ਨਵਾਂ ਸ਼ਹਿਰ ਦੇ ਵਿੱਚ ਰਾਏ ਹੋਣੀ, ਜਦ ਉਹ ਸਾਰੇ ਰਲ ਗਏ ਇਕੱਠੇ ਹੋ ਕੇ, ਇੱਧਰੋਂ ਰਾਜੇਵਾਲ ਸਾਹਿਬ ਹੋਣੀ ਹੈਂ ਤੇ ਡਕੌਂਦਾ ਗਰੁੱਪ ਜਾਂ ਦਰਸ਼ਨਪਾਲ, ਨਹੀਂ ਤਾਂ ਮਤਲਬ ਆਪਾਂ ਨੂੰ ਪਤਾ ਲੱਖ ਲੱਖੋਵਾਲ ਗਰੁੱਪ, ਇਹ ਸਾਰੇ ਗਰੁੱਪ ਜਿੱਦੇ ਰਲ ਕੇ ਰੋਕਣਗੇ ਵੀ ਅਸੀਂ ਤੁਸੀਂ ਸਾਡੇ ਨਾਲ ਕਰਿਆ, ਤੇ ਫਿਰ ਅਕਾਲੀਆਂ ਨੂੰ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਣਾ ਸੀ, ਅਕਾਲੀਆਂ ਨੂੰ ਤਾਂ ਨੁਕਸਾਨ ਹੀ ਹੋਣਾ ਸੀ। ਜਿਹੜੀ ਵੋਟ ਅਕਾਲੀਆਂ ਦੀ ਹੈ ਵੀ ਉਹ ਵੀ ਉਲਟ ਹੋ ਜਾਣੀ ਸੀ ਜੇ ਬੀਜੇਪੀ ਨਾਲ ਸਮਝੌਤਾ ਕਰਦੇ, ਪਰ ਬੀਜੇਪੀ ਨੂੰ ਫਾਇਦਾ ਹੋ ਜਾਣਾ ਸੀ। ਬੀਜੇਪੀ ਨੂੰ ਇਹ ਫਾਇਦਾ ਹੋਣਾ ਚਾਹੀਦਾ ਹੋ ਜਾਣਾ ਸੀ ਵੀ ਜਿਹੜੀ ਸਿੱਖ ਵੋਟ ਬੀਜੇਪੀ ਨੂੰ ਪੈ ਜਾਣੀ ਆ ਅਕਾਲੀਆਂ ਕਰਕੇ, ਉਹਨੂੰ ਪੈ ਜਾਂਦੀ ਤੇ ਉਹਨੂੰ ਪੈਣ ਨਾਲ ਉਹ ਇੱਕ ਦੋ ਸੀਟਾਂ ਜਿੱਤਦੇ। ਸੋ ਇਹ ਸਮਝੌਤੇ ਦਾ ਨਮੈਰੀਕਲੀ ਵੀ, ਗਿਣਾਤਮਕ ਤੌਰ ਤੇ ਵੀ, ਗੁਣਾਤਮਕ ਤੌਰ ਤੇ ਵੀ ਤੇ ਫਲਸਫੇ ਦੇ ਤੌਰ ਤੇ ਵੀ ਬੀਜੇਪੀ ਨੂੰ ਫਾਇਦਾ ਹੋਣਾ ਸੀ, ਅਕਾਲੀ ਦਲ ਨੂੰ ਹਰ ਪਾਸਿਓਂ ਹੀ ਨੁਕਸਾਨ ਸੀ। ਮੈਂ ਕਹਾਂਗਾ ਅਕਾਲੀ ਦਲ ਬਚ ਗਿਆ ਇਸ ਗੱਲ। ਅਕਾਲੀ ਦਲ ਵਾਸਤੇ ਇੱਕ ਨਵਾਂ, ਜਿਵੇਂ ਕਾਂਗਰਸ ਕੋਸ਼ਿਸ਼ ਕਰਦੀ ਹੈ ਟੂ ਰੀਇਨਵੈਂਟ, ਆਪਣੇ ਆਪ ਨੂੰ ਦੁਬਾਰਾ ਆਪਣੀ ਪਹਿਚਾਣ ਕਰਨੀ।
ਨਜ਼ਰਸਾਨੀ ਕਰਨੀ, ਪਿਛਲ ਝਾਤ ਕਰਨੀ, ਮੈਨੂੰ ਇਹ ਲੱਗਦਾ ਅਕਾਲੀ ਦਲ ਨੇ ਜਿਹੜਾ ਸਫ਼ਰ ਕਰਿਆ ਅਠਾਰਾਂ ਵੀਹ ਸਾਲ ਦਾ, ਉਹਦੇ ਉੱਤੇ ਪਿਛਲ ਪੱਚੀ ਸਾਲ ਦਾ, ਬਲਕਿ ਇਹ ਪੱਚੀ ਸਾਲ ਦੇ ਸਫ਼ਰ ਤੇ ਮੁੜ ਨਜ਼ਰਸਾਨੀ ਕਰਨੀ ਜ਼ਰੂਰੀ ਸੀ। ਔਰ ਇਹ ਨਜ਼ਰਸਾਨੀ ਕਰਕੇ ਹੁਣ ਅਕਾਲੀ ਦਲ ਨੂੰ ਇੱਕ ਮੌਕਾ ਹੈ, ਸੀਟ ਘੱਟ ਵੱਧ ਦਾ ਵੱਖਰੀ ਗੱਲ ਹੈ, ਇਹ ਮੌਕਾ ਹੈ ਕਿ ਅਸੀਂ ਆਪਦੀ ਆਨ ਸ਼ਾਨ ਵਾਸਤੇ, ਪੰਜਾਬ ਵਾਸਤੇ, ਪੰਜਾਬੀ ਭਾਸ਼ਾ ਵਾਸਤੇ, ਪੰਜਾਬੀ ਸੱਭਿਆਚਾਰ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਤੇ ਦੁਨੀਆ ਪੂਰੇ ਮੁਲਕ ਦੇ ਵਿੱਚ ਜਿਵੇਂ ਪੰਜਾਬ ਦੇ ਕਿਸਾਨਾਂ ਨੇ ਪੂਰੇ ਭਾਰਤ ਦੀ ਕਿਸਾਨੀ ਇਕੱਠੀ ਕਰੀ ਪੰਜਾਬ ਹਰਿਆਣੇ ਰਲ ਕੇ, ਤੇ ਫਿਰ ਪੂਰੇ ਮੁਲਕ 'ਚ ਦੁਨੀਆ 'ਚ ਹੀ ਫੈਲਾਤਾ ਵੀ ਕਿਸਾਨੀ ਐ ਲੜ ਸਕਦੀ ਹੈ। ਇੱਦਾਂ ਹੀ ਪੰਜਾਬ ਤੋਂ ਇੱਕ ਉਮੀਦ ਹੈ ਕਿ ਸੂਬਿਆਂ ਦੇ ਅਧਿਕਾਰਾਂ ਵਾਸਤੇ ਵੀ ਪੰਜਾਬ ਜਿਹੜਾ ਇਹ ਬਾਕੀਆਂ ਨੂੰ ਇਕੱਠਾ, ਅਕਾਲੀਆਂ ਨੇ ਕਰੀ ਸੀ ਇੱਕ ਵਾਰੀ ਕੋਸ਼ਿਸ਼ ਆ, ਹੁਣ ਵੀ ਪ੍ਰੇਮ ਚੰਦੂਮਾਜਰਾ ਜੀ ਨੂੰ ਬਣਾਇਆ ਸੀ ਇਹਨਾਂ ਨੇ ਕਨਵੀਨਰ, ਪਰ ਉਹ ਗੱਲ ਅੱਗੇ ਨਹੀਂ ਵਧੀ ਕਿਉਂਕਿ ਇਹਨਾਂ ਨੇ ਆਪਦਾ ਉਰੇ ਕੁਛ ਨਹੀਂ ਕਰਿਆ। ਜੇ ਹੁਣ ਵੀ ਇਹ ਆ ਚੋਣਾਂ ਤੋਂ ਬਾਅਦ ਆਪਦੀ ਗੱਲ ਕਰਨੀ ਸ਼ੁਰੂ ਕਰ ਦੇਣਗੇ, ਮੈਂ ਤਾਂ ਕਹਾਂਗਾ ਜੇ ਇਹਦਾ ਜਿਹੜਾ ਇਹਨਾਂ ਦਾ ਮੈਨੀਫੈਸਟੋ ਵੀ ਹੈ ਜਿਹੜਾ ਜਾਰੀ ਕਰਨਾ ਬਹੁਤੀਆਂ ਪਾਰਟੀਆਂ ਨਹੀਂ ਕਰਦੀਆਂ, ਜੇ ਉਹਦੇ ਚੋਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋਏ ਮੈਨੀਫੈਸਟੋ ਬਣਾ ਦੇਣਗੇ ਵੀ ਅਸੀਂ ਕੇਂਦਰ ਤੋਂ ਆਏ ਹੱਕ ਲਵਾਂਗੇ ਸੂਬਿਆਂ ਦੇ, ਤੇ ਇੱਦਾਂ ਇੱਦਾਂ ਸਾਰੇ ਇਸ਼ੂਜ਼ ਪੰਜਾਬ ਨਾਲ ਜੁੜੇ ਹੋਏ ਨੇ, ਚਾਹੇ ਪਾਣੀਆਂ ਦਾ ਮਾਮਲਾ ਹੈ, ਚਾਹੇ ਵਿੱਦਿਆ ਦਾ ਮਾਮਲਾ ਹੈ, ਚਾਹੇ ਸਿਹਤ ਦਾ ਮਾਮਲਾ ਹੈ, ਚਾਹੇ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਲਾਉਣ ਦਾ ਮਾਮਲਾ ਹੈ, ਲਾਅ ਐਂਡ ਆਰਡਰ ਦਾ ਮਾਮਲਾ ਹੈ, ਜੀ ਐਸ ਟੀ ਦਾ ਮਾਮਲਾ ਹੈ, ਕੋਈ ਇੱਕ ਨਹੀਂ ਹੈ, ਸਾਰੇ ਮਾਮਲੇ ਨੇ। ਉਹਨਾਂ ਦੇ ਉੱਤੇ ਜੇ ਉਹ ਆਪਦਾ ਇੱਕ ਕਲੀਅਰ ਸਟੈਂਡ ਲੈਣਗੇ ਤਾਂ ਉਹਨਾਂ ਦੀ ਵੋਟ ਵਧੇਗੀ, ਕਿਉਂਕਿ ਲੋਕਾਂ ਨੂੰ ਫਿਰ ਹੋ ਜਾਊਗਾ ਵੀ ਇਹਨਾਂ ਨੂੰ ਐਨ ਗਿਆਨ ਦੇ ਤੌਰ ਤੇ ਹੁਣ ਲਿਖਤੀ ਆ ਗਿਆ। ਲਿਖਤੀ ਗੱਲ ਦਾ ਫਿਰ ਵੀ ਕਹਿੰਦੇ ਧਰੀ ਢਕੀ ਭੁੱਲ ਜਾਂਦੇ ਹਾਂ, ਪਰ ਲਿਖਤੀ ਨਹੀਂ ਭੁੱਲਦੇ, ਉਹ ਲਿਖਤੀ ਹੈ ਜਿਹੜੀ ਉਹ ਯਾਦ ਰਹੇਗੀ। ਸੋ ਮੈਨੂੰ ਐਂ ਲੱਗਦਾ ਹੈ, ਤੇ ਮੈਂ ਪਿੱਛੇ ਇਹਨਾਂ ਦੇ ਇੱਕ ਗਿਆ ਵੀ ਸੀ ਉੱਥੇ ਨਵਾਂ ਸ਼ਹਿਰ ਬੰਗੇ, ਉੱਥੇ ਸੀਗਾ ਭਗਤ ਸਿੰਘ ਦਾ, ਵੀ ਅੱਜ ਦੇ ਸੰਦਰਭ ਦੇ ਵਿੱਚ ਪੰਜਾਬ ਦੇ ਵਿੱਚ ਭਗਤ ਸਿੰਘ ਦੀ ਕੀ ਮਹੱਤਤਾ ਹੈ, ਤੇ ਉੱਥੇ ਮੈਂ ਗੱਲ ਵੀ ਇਹੀ ਕਰੀ ਸੀ ਵੀ ਚਾਚਾ ਅਜੀਤ ਸਿੰਘ ਵੇਲੇ ਵੀ ਤਿੰਨ ਕਾਨੂੰਨ ਆਏ ਸੀਗੇ ਉੱਨੀ ਸੌ ਸੱਤ, ਜਦ ਭਗਤ ਸਿੰਘ ਦਾ ਜਨਮ ਹੋਇਆ ਉਦੋਂ ਤਿੰਨ ਕਾਨੂੰਨ ਸੀਗੇ, ਤਿੰਨਾਂ ਕਾਨੂੰਨਾਂ ਦੇ ਖਿਲਾਫ ਲੜਾਈ ਸੀ, ਉਹ ਵੀ ਬਿਲਕੁਲ ਤਕਰੀਬਨ ਇਹੋ ਜਿਹੀ ਸੀ ਜਿਹੇ ਜਿਹੇ ਹੁਣ ਵਾਲੇ ਤਿੰਨ ਕਾਨੂੰਨ ਸੀਗੇ। ਸੋ ਪੰਜਾਬ ਦੀ ਕੇਂਦਰ ਦੇ ਖਿਲਾਫ ਇੱਕ ਲੜਾਈ ਹੈ, ਉਹ ਲੜਾਈ ਜਿਹੜੀ ਆ ਉਹ ਖੇਤਰੀ ਪਾਰਟੀ ਹੀ ਲੜ ਸਕਦੀ ਹੈ, ਹੋਰ ਕੋਈ ਲੜ ਨਹੀਂ ਸਕਦਾ। ਅਜੇ ਤੱਕ ਪੰਜਾਬ 'ਚ ਕੋਈ ਕੁਛ ਕਹੇ, ਅਜੇ ਤੱਕ ਜਿੰਨੀਆਂ ਬਾਕੀ ਪਾਰਟੀਆਂ ਬਣਨ ਦੀ ਕੋਸ਼ਿਸ਼ ਹੋਈ ਹੈ, ਜੇ ਤਾਂ ਅਕਾਲੀਆਂ ਦੇ ਸਿੱਖਾਂ ਦੀਆਂ ਬਣੀਆਂ ਨੇ, ਉਹਨਾਂ ਦਾ ਤਾਂ ਆਪਾਂ ਨੂੰ ਪਤਾ ਵੀ ਇੱਕ ਰਹਿ ਗਿਆ, ਦੋ ਰਹਿ ਗਏ, ਕੋਈ ਉੱਨੀ ਸੌ ਵੀਹ ਅਕਾਲੀ ਦਲ ਹੈ, ਕੋਈ ਅੰਮ੍ਰਿਤਸਰ ਅਕਾਲੀ ਦਲ ਹੈ, ਕੋਈ ਸੰਯੁਕਤ ਅਕਾਲੀ ਦਲ ਹੈ, ਕੋਈ ਪੁਰਾਣਾ ਅਕਾਲੀ ਦਲ ਹੈ, ਕੋਈ ਮਹੰਤ ਸੇਵਾਦਾਸ ਨੇ ਵੀ ਬਣਾਇਆ ਹੋਇਆ ਸੀ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਜਿੰਨਾ ਕੁ ਹੈਗਾ। ਤੇ ਜੇ ਖੇਤਰੀ ਪਾਰਟੀ ਆਪਾਂ ਸਮਝਦੇ ਸੀ ਵੀ ਚਲੋ ਆਪ ਹੁਣ ਤਾਂ ਆਪ ਤਾਂ ਖੇਤਰੀ ਮੰਨਦੇ ਨਹੀਂ ਆਪਦੇ ਆਪ ਨੂੰ, ਨੈਸ਼ਨਲ ਹੈ, ਵੀ ਚਲੋ ਪੰਜਾਬ ਦੀ ਜਿਹੜੀ ਆਪ ਹੈ ਪੰਜਾਬ ਦਾ, ਉਹ ਵੀ ਆਪਾਂ ਦੇਖ ਹੀ ਲਿਆ ਹੀ ਪਿਆ। ਸੋ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦੀ ਲੋੜ ਸੀ, ਔਰ ਮੈਨੂੰ ਲੱਗਦਾ ਵੀ ਅਜੇ ਉਹ ਭੂਮਿਕਾ ਜਿਹੜੀ ਨਿਭਾਉਣ ਦੇ ਵਿੱਚ ਅਕਾਲੀ ਦਲ ਹੀ ਅੱਗੇ ਆਏਗਾ, ਕਿਉਂਕਿ ਉਹਦੇ ਕੋਲ ਤਾਕਤ ਵੀ ਹੈ, ਉਹਦਾ ਫੈਲਾਅ ਵੀ ਹੈ ਸਾਰੇ ਪਾਸੇ, ਉਹਦੇ ਕੋਲ ਇੱਕ ਫਲਸਫਾ ਗੁਰੂ ਗ੍ਰੰਥ ਸਾਹਿਬ ਦਾ ਹੈਗਾ ਹੀ ਹੈਗਾ, ਫੋਲੋਇੰਗ ਵੀ ਉਹਦੀ ਹੈਗੀ ਹੈ, ਜਥੇਬੰਦੀ ਵੀ ਹੈਗੀ ਹੈ, ਤੇ ਬੀਜੇਪੀ ਨਾਲੋਂ। ਹੁਣ ਜਿਹੜਾ ਇੱਕ ਸਵਾਲ ਕਹਿ ਕੇ ਫਿਰ ਮੈਂ ਤੁਹਾਡਾ ਸਵਾਲ ਲੈਣਾ ਜੇ ਕੋਈ ਹੋਇਆ, ਉਹ ਇਹ ਇਹ ਬੜਾ ਉੱਚਾ ਚੁੱਕਿਆ ਜਾ ਰਿਹਾ ਵੀ ਦੇਖੋ ਜੀ ਬੀਜੇਪੀ ਨੇ ਕਹਿਤਾ ਸੀ ਤੋਰ ਵਿਛੋੜਾ ਕਰਿਆ।
ਇਹ ਕਹਿਣ ਦੀ ਬਜਾਏ ਬੀਜੇਪੀ ਦੇ ਗ੍ਰਹਿ ਮੰਤਰੀ ਤੋਂ ਉੱਪਰ ਨਹੀਂ, ਅੱਜ ਗ੍ਰਹਿ ਮੰਤਰੀ ਉੱਪਰ ਤਾਂ ਫਿਰ ਪ੍ਰਧਾਨ ਮੰਤਰੀ ਜੀ ਹੋਈ ਨੇ। ਗ੍ਰਹਿ ਮੰਤਰੀ ਜੀ ਨੇ ਦੋ ਵਾਰੀ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ। ਉਹਦੇ ਹੋਣ ਦੇ ਬਾਵਜੂਦ ਅਕਾਲੀ ਦਲ ਦੀ ਕੋਰ ਕਮੇਟੀ ਨੇ ਫੈਸਲੇ ਕਰਕੇ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਪੜ੍ਹ ਕੇ ਪ੍ਰੈਸ ਕਾਨਫਰੰਸ 'ਚ ਸੁਣਾਏ ਕਿ ਤੋੜ ਵਿਛੋੜਾ ਕਿਹਨੇ ਕਰਿਆ ਪਹਿਲਾਂ, ਜੇ ਤੋੜ ਵਿਛੋੜਾ ਹੀ ਹੋਣਾ, ਸੀਟਾਂ ਅਨਾਉਂਸ ਕਰਨ ਨਾਲ ਤਾਂ ਤੋੜ ਵਿਛੋੜਾ ਵੀ ਅਸੀਂ ਤੇਰਾਂ ਤੇ ਲੜਾਂਗੇ, ਪਰ ਉਹ ਵੀ ਜਾਖੜ ਸਾਹਿਬ ਨੇ ਐਲਾਨ ਕਰਿਆ। ਜਾਖੜ ਸਾਹਿਬ ਤਾਂ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਜ਼ਰੂਰ ਨੇ, ਪਰ ਜਾਖੜ ਸਾਹਿਬ ਤਾਂ ਬੀਜੇਪੀ ਦੀ ਜਿਹੜੀ ਸੈਂਟਰ ਲੀਡਰਸ਼ਿਪ ਹੈ ਉਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਨਾ ਵੀ ਕੀ ਹੋਣਾ ਕੀ ਨਹੀਂ ਹੋਣਾ। ਉਹ ਤਾਂ ਜੇ ਉਹਨਾਂ ਨੇ ਜੋ ਕੁਝ ਕਰਨਾ ਹੈ, ਸੋ ਇਸ ਕਰਕੇ। ਪਰ ਇੱਥੇ ਜਿਹੜਾ ਅਕਾਲੀ ਦਲ ਹੈ ਉਹਦੀ ਤਾਂ ਕੋਰ ਕਮੇਟੀ ਸਰਵੇ ਸਰਵਾ ਹੈ ਆਪਦੇ ਵਾਸਤੇ। ਉਹ ਜਿਹੜੀ ਕੋਰ ਕਮੇਟੀ ਨੇ ਫੈਸਲੇ ਕਰੇ ਉਹ ਪਹਿਲ ਕਰੀ ਹੈ, ਬਲਕਿ ਮੈਂ ਕਹਾਂਗਾ ਇਹ ਪਹਿਲ ਕਰੀ ਹੈ। ਇਹ ਨਹੀਂ ਕਿਹਾ ਵੀ ਅਸੀਂ ਸਮਝੌਤਾ ਨਹੀਂ ਕਰਨਾ, ਪਰ ਇਹ ਕਿਹਾ ਇਹਨਾਂ ਗੱਲਾਂ ਤੋਂ ਬਗੈਰ ਸਮਝੌਤਾ ਨਹੀਂ। ਆਹ ਗੱਲਾਂ ਕਰਨੀਆਂ ਨੇ ਵੀ ਸਾਨੂੰ ਆਹ, ਬਲਕਿ ਇਹ ਵੀ ਨਹੀਂ ਕਿਹਾ ਸਮਝੌਤਾ ਕਰਨਾ ਜਾਂ ਨਹੀਂ ਕਰਨਾ, ਇਹ ਕਿਹਾ ਵੀ ਸਾਡੇ ਸਿਧਾਂਤ ਆ ਨੇ, ਪਹਿਲਾਂ ਆਹ ਸਿਧਾਂਤ ਜ਼ਰੂਰੀ ਨੇ। ਇਹ ਆਪਣੇ ਆਪ 'ਚ ਅਕਾਲੀ ਦਲ ਥੋੜ੍ਹਾ ਅੱਗੇ ਵਧਿਆ, ਮੈਨੂੰ ਇਹ ਲੱਗਦਾ, ਤੇ ਉਹਦੇ ਵਿੱਚ ਅਕਾਲੀ ਦਲ ਨੂੰ ਇਹਦਾ ਫਾਇਦਾ ਵੀ ਹੋਏਗਾ।
ਡਾਕਟਰ ਸਾਹਿਬ, ਸੁਨੀਲ ਕੁਮਾਰ ਜਾਖੜ, ਮਨਪ੍ਰੀਤ ਬਾਦਲ, ਕੈਪਟਨ ਅਮਰਿੰਦਰ, ਬੀਜੇਪੀ ਦੇ ਉਹ ਇਹ ਵੱਡੇ ਲੀਡਰ ਨੇ ਜਿਹੜੇ ਚਾਹੁੰਦੇ ਨੇ ਕਿ ਦਿਲੋਂ ਕਿ ਸਮਝੌਤਾ ਹੋ ਜੇ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ, ਕਿਉਂਕਿ ਇਹਨਾਂ ਨੂੰ ਗੁੰਜਾਇਸ਼ ਦਿਖਦੀ ਹੈ ਪੋਲੀਟੀਕਲ ਨੰਬਰਿੰਗ ਦੇ ਵਿੱਚ, ਵੋਟਾਂ ਦੇ ਵਿੱਚ, ਇਹ ਲੀਡਰ ਚਾਹੁੰਦੇ ਨੇ।
ਜੀ ਜੀ ਬਿਲਕੁਲ ਠੀਕ ਹੈ ਤੁਹਾਡੀ ਗੱਲ, ਕੁਝ ਕੋਈ ਸ਼ੱਕ ਹੀ ਨਹੀਂ ਹੈ। ਪਹਿਲੀ ਗੱਲ ਮੈਂ ਇਹ ਕਹਿਣ ਨੂੰ ਤਿਆਰ ਹਾਂ ਵੀ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਇਹ ਵਿਸ਼ੇਸ਼ ਕਰਕੇ ਅਕਾਲੀਆਂ ਦੀ ਤਾਕਤ ਜਾਣਦੇ ਨੇ, ਤੇ ਮਨਪ੍ਰੀਤ ਬਾਦਲ ਤਾਂ ਰਹੀ ਅਕਾਲੀਆਂ 'ਚ ਨੇ, ਉਹਨਾਂ ਦੇ ਵਿੱਤ ਮੰਤਰੀ ਰਹੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਤਾਕਤ ਕਿੰਨੀ ਕੁ ਹੈ।
ਜੀ
ਠੀਕ ਹੈ, ਉਹ ਇਹ ਚਾਹੁੰਦੇ ਨੇ, ਪਰ ਇਹਨਾਂ ਤਿੰਨਾਂ ਨੂੰ ਹੀ ਜਿਹੜੀ ਬੀਜੇਪੀ ਆ ਉਹ ਬੀਜੇਪੀ ਤਾਂ ਨਹੀਂ ਨਾ ਮੰਨਦੀ, ਬੀਜੇਪੀ ਦੇ ਤਾਂ ਆਪਦੇ ਸਟਾਲਵਰਟ ਹੈਗੇ ਨੇ ਪੰਜਾਬ 'ਚ, ਇਹ ਫਰਕ ਆਪਾਂ ਸਮਝੀਏ। ਸੋ ਇਹ ਪਹਿਲੀ ਗੱਲ ਤਾਂ ਇਹ ਹੈਵੀ ਵੇਟ ਨਹੀਂ ਹੈਗੇ, ਕਹਿਣ ਨੂੰ ਜਿੰਨਾ ਮਰਜ਼ੀ ਕੋਈ ਕਹੇ। ਅਜੇ ਤੱਕ ਉਸ ਭਾਵੇਂ ਪ੍ਰਧਾਨ ਵੀ ਬਣਾਤੇ ਸੁਨੀਲ ਜਾਖੜ ਜੀ, ਕਿਉਂਕਿ ਉਹਨਾਂ ਨੇ ਆਏ ਨਹੀਂ ਹੈ ਵੀ ਜਿਹੜੀ ਬੀਜੇਪੀ ਜਿਹੜੀ ਇੰਨੇ ਸਾਲਾਂ ਤੋਂ ਲਗਾਤਾਰ ਔਖੇ ਹੋ ਕੇ ਏਡੀ ਲੀਡਰਸ਼ਿਪ ਲੜਦੀ ਆਈ ਹੈ ਵੀ ਉਹਨੂੰ ਐਂ ਦਰਕਨਾਰ ਕਰ ਦੇਣਗੇ। ਠੀਕ ਹੈ, ਇਹਨਾਂ ਦੀ ਗੱਲ ਵੀ ਸੁਣਨਗੇ। ਇੱਕ ਤਾਂ ਇਹ ਹੈ। ਦੂਜਾ ਇਹ ਹੈ ਵੀ ਇਕੱਲੇ ਬੀਜੇਪੀ 'ਚ ਹੀ ਨਹੀਂ ਸੀਗੇ, ਬੀਜੇਪੀ 'ਚ ਤਾਂ ਦੂਜਿਆਂ 'ਚੋਂ ਗਏ ਹੋਏ ਸੀਗੇ, ਅਕਾਲੀ ਦਲ 'ਚ ਤਾਂ ਉਹਨਾਂ ਦੇ ਆਪਦੇ ਵਿੱਚੋਂ ਵੀ ਬੰਦੇ ਸੀਗੇ ਜਿਹੜੇ ਚਾਹੁੰਦੇ ਸੀ ਵੀ ਸਮਝੌਤਾ ਹੋਵੇ। ਕੋਰ ਕਮੇਟੀ 'ਚ ਜਿਹੜੀ ਗੱਲ ਹੋਈ ਆ, ਜਿਵੇਂ ਜਿਵੇਂ ਜਿੰਨੀ ਕੁ ਗੱਲ ਡਾਕਟਰ ਸਾਹਿਬ ਨੇ ਪੜ੍ਹ ਕੇ ਸੁਣਾਈ, ਉਹ 'ਚ ਪਤਾ ਲੱਗਦਾ ਸੀ ਵੀ ਇਹਨਾਂ ਨੇ ਸਮਝੌਤੇ ਨੂੰ ਨਾ ਨਹੀਂ ਕਰੀ, ਉਸੂਲ ਉੱਪਰ ਰੱਖੇ ਨੇ। ਇਹਦਾ ਮਤਲਬ ਕੋਈ ਨਾ ਕੋਈ ਸਮਝੌਤੇ ਵਾਲੇ ਹੋਣਗੇ ਉਹਨਾਂ 'ਚ।
ਪਰ ਜਿਹੜੀ ਕੋਰ ਕਮੇਟੀ ਆ ਉਹਦੇ 'ਚ ਤਾਂ ਤਕੜੇ ਬੰਦੇ ਨੇ, ਉਹਦੇ 'ਚ ਤਾਂ ਸਧਾਰਨ ਬੰਦੇ ਤਾਂ ਨਹੀਂ ਨਾ ਹੈਗੇ। ਸੋ ਜੇ ਕੋਰ ਕਮੇਟੀ ਦੇ ਵਿੱਚ ਇਹ ਕਲੀਅਰ ਕੱਟ ਨਹੀਂ ਕਿਹਾ ਗਿਆ ਕਿ ਅਸੀਂ ਸਮਝੌਤਾ ਨਹੀਂ ਕਰਨਾ, ਇਹ ਤਾਂ ਨਹੀਂ ਨਾ ਕਿਹਾ ਅਕਾਲੀ ਦਲ ਨੇ। ਜੇ ਨਹੀਂ ਕਿਹਾ ਗਿਆ ਇਹਦਾ ਮਤਲਬ ਅੰਦਰ ਕੋਈ ਬੰਦੇ ਹੋਣਗੇ ਵੀ ਹਾਂ ਸਮਝੌਤਾ ਕਰਨਾ ਚਾਹੀਦਾ, ਪਰ ਅਸੂਲਾਂ ਦੇ ਨਾਲ ਨਹੀਂ ਕਰਨਾ। ਉਹਦੇ 'ਚੋਂ ਜਿਹੜੇ ਬੰਦੇ ਸਮਝੌਤੇ ਦੇ ਹੱਕ 'ਚ ਨੇ ਉਹ ਅਸੂਲਾਂ ਦੇ ਤਾਂ ਕਹਿ ਨਹੀਂ ਨਾ ਸਕਦੇ ਵੀ ਅਸੂਲ ਵੀ ਛੱਡ ਦਿਓ, ਠੀਕ ਹੈ। ਸੋ ਇਸ ਕਰਕੇ ਇਹ ਸਮਝਣਾ ਕਿ ਬੀਜੇਪੀ ਦੇ ਵਿੱਚ, ਬੀਜੇਪੀ 'ਚ ਇਕੱਲੇ ਇਹੀ ਨਹੀਂ, ਬੀਜੇਪੀ 'ਚ ਚਲੋ ਇਹ ਤਾਂ ਹੁਣ ਗਏ ਨੇ, ਜਿਹੜੇ ਪਹਿਲਾਂ ਜਿਨ੍ਹਾਂ ਨੇ ਤੇਈ ਸੀਟਾਂ ਜਿੱਤੀਆਂ ਸੀ, ਤੇਈ ਤੋਂ ਉੱਨੀ, ਯਾਦ ਹੋਊ ਤੁਹਾਨੂੰ, ਵਜ਼ੀਰੀਆਂ ਲਈਆਂ ਸੀ, ਉਹ ਵੀ ਚਾਹਣਗੇ ਵੀ ਯਾਰ ਵਜ਼ੀਰੀਆਂ ਤਾਂ ਮਿਲਦੀਆਂ ਹੀ ਤਾਂ ਨੇ <laughs> ਜੇ ਇਹਨਾਂ ਨਾਲ ਸਾਡਾ ਸਮਝੌਤਾ ਹੁੰਦਾ। ਸੋ ਇਸ ਕਰਕੇ ਸਮਝੌਤੇ ਦੇ ਬੀਜੇਪੀ 'ਚ ਤਾਂ ਫਿਰ ਵੀ ਜਿਹੜੀ ਉਹਨਾਂ ਦੀ ਰਵਾਇਤੀ ਲੀਡਰਸ਼ਿਪ ਆ ਉਹ 'ਚੋਂ ਵੀ ਹੋ ਸਕਦਾ ਹੱਕ 'ਚ ਹੋਣ ਬੀਜੇਪੀ। ਪਹਿਲਾਂ ਵੀ ਮੈਂ ਪਿਛਲੀ ਦੋ ਹਜ਼ਾਰ ਉੱਨੀ ਵੇਲੇ ਦੇਖਿਆ, ਦੋ ਹਜ਼ਾਰ ਉੱਨੀ ਵੇਲੇ ਇਹਨਾਂ ਦੇ ਦੋ ਗਰੁੱਪ ਸੀਗੇ। ਇੱਕ ਗਰੁੱਪ ਸੀਗਾ ਜਿਹੜਾ ਬਿਲਕੁਲ ਸ਼ਰੇਆਮ ਕਹਿੰਦਾ ਸੀ ਵੀ ਬੀਜੇਪੀ ਅਕਾਲੀਆਂ ਨਾਲ ਕੋਈ ਸਮਝੌਤਾ ਨਹੀਂ ਕਰਨਾ, ਬੀਜੇਪੀ ਦੇ ਵਿੱਚ ਗੱਲ ਕਰਦਾ ਮੈਂ। ਦੂਜਾ ਗਰੁੱਪ ਬੀਜੇਪੀ ਦਾ ਸੀ, ਉਹ ਕਹਿੰਦਾ ਸੀ ਯਾਰ ਇਹਨਾਂ ਨੂੰ ਪਤਾ ਹੀ ਨਹੀਂ ਵੀ ਅਕਾਲੀਆਂ ਤੋਂ ਬਿਨਾਂ ਅਸੀਂ ਕਿਵੇਂ ਉਹ ਕੁਝ ਕਰ ਸਕਦੇ ਹਾਂ। ਤੇ ਦੂਜੇ ਗਰੁੱਪ ਦੀ ਚੱਲੀ ਸੀ ਜਿਹੜਾ ਕਹਿੰਦਾ ਸੀ ਅਕਾਲੀਆਂ ਨਾਲ ਰੱਖਣਾ। ਬੀਜੇਪੀ ਵੀ ਬੀਜੇਪੀ ਦੇ ਵਿੱਚ ਜਿਹੜੀ ਰਵਾਇਤੀ ਬੀਜੇਪੀ ਹੈਗੀ ਹੈ, ਟਕਸਾਲੀ ਬੀਜੇਪੀ ਨੂੰ ਜਿਹਨੂੰ ਕਹਿੰਦੇ ਨੇ, ਕਿਉਂਕਿ ਸਾਰੀ ਉਮਰ ਉਹਨਾਂ ਨੇ ਬੀਜੇਪੀ 'ਚ ਕੱਟੀ ਔਰ ਪਾਲਾ ਵੀ ਨਹੀਂ ਬਦਲਿਆ, ਉਹਨੂੰ ਟਕਸਾਲੀ ਹੀ ਕਹਾਂਗੇ, ਹੋਰ ਕੀ ਕਹਾਂਗੇ। ਜਿਹੜੀ ਟਕਸਾਲੀ ਬੀਜੇਪੀ 'ਚ ਹੈ ਉਹਦੇ 'ਚ ਵੀ ਦੋ ਧਾਰਾਂ ਹੈਗੀਆਂ ਨੇ, ਜਿਹੜੇ ਇੱਧਰੋਂ ਗਏ ਨੇ ਉਹਨਾਂ 'ਚ ਤਾਂ ਹੈਗੀ ਹੈਗੀ ਹੈ, ਦੂਜਿਆਂ 'ਚ ਵੀ ਹੈਗੀਆਂ ਵੀ ਕਰਨਾ ਜਾਂ ਨਹੀਂ ਕਰਨਾ। ਸੋ ਇਸ ਕਰਕੇ ਦੋ ਧਾਰਾਂ ਉੱਧਰ ਵੀ ਹੈਗੀਆਂ, ਦੋ ਧਾਰਾਂ ਅਕਾਲੀਆਂ 'ਚ ਵੀ ਹੈਗੀਆਂ। ਉੱਧਰਲੀਆਂ ਦੋ ਧਾਰਾਂ ਜਿਹੜੀਆਂ ਸੀ ਉਹ ਸਫਲ ਤਾਂ ਨਹੀਂ ਹੋਈਆਂ, ਜਿਹੜੀ ਸਮਝੌਤਾ ਕਰਨ ਵਾਲੇ ਨਾ ਕਰਨ ਵਾਲੇ ਨੇ ਉਹ ਤਾਂ ਹੋਏ ਨੇ ਕਿ ਅਕਾਲੀ ਦਲ ਸਟੈਂਡ ਲੈ ਗਿਆ। ਜੇ ਅਕਾਲੀ ਦਲ ਸਟੈਂਡ ਨਾ ਲਿਆ ਲਿਆ ਹੁੰਦਾ ਤਾਂ ਸਮਝੌਤਾ ਨਾ ਕਰਨ ਵਾਲਿਆਂ ਦੀ ਉੱਥੇ ਨਹੀਂ ਚੱਲਣੀ ਸੀ, ਚਾਹੇ ਉਹ ਪੱਕੇ ਸੀ ਚਾਹੇ ਕੱਚੇ ਸੀ। ਪਰ ਅਕਾਲੀ ਦਲ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਵੀ ਜਿਹੜੇ ਸਿਧਾਂਤ ਨੂੰ ਉੱਤੇ ਰੱਖਣ ਵਾਲੇ ਨੇ ਉਹ ਤਾਂ ਤਕਰੀਬਨ ਸਾਰੇ ਹੀ ਨੇ ਵੀ ਸਿਧਾਂਤ ਉੱਤੇ ਰਹਿਣਾ ਚਾਹੀਦਾ ਪਬਲਿਕਲੀ, ਅੰਦਰੋਂ ਤਾਂ ਚਲੋ ਕਈ ਵਾਰੀ ਹੁੰਦਾ ਹੈ ਵੀ ਬੰਦਾ ਇਹ ਨਹੀਂ ਕਰਦਾ, ਤੇ ਪਰ ਪਬਲਿਕਲੀ ਤਾਂ ਕਹਿ ਨਹੀਂ ਸਕਦੇ ਵੀ ਸਿਧਾਂਤ ਨੂੰ ਆਪਾਂ ਥੱਲੇ ਲਿਆਉਣਾ, ਉਹ ਤਾਂ ਸਾਰੇ ਹੀ ਨੇ। ਤੇ ਜਿਹੜੇ ਸਮਝੌਤਾ ਕਰਨ ਵਾਲੇ ਵੀ ਨੇ ਉਹ ਵੀ ਸਿਧਾਂਤ ਤਾਂ ਛੱਡ ਨਹੀਂ ਸਕਦੇ। ਇਸ ਕਰਕੇ ਅਕਾਲੀ ਦਲ ਦੇ ਵਿੱਚ ਵੀ ਹੈਗੇ ਜਿਹੜੇ ਦੋ ਧਾਰਾਂ ਸੀ, ਉੱਥੇ ਵੀ ਦੋ ਧਾਰਾਂ ਸੀ, ਪਰ ਪਹਿਲਾਂ ਅਕਾਲੀ ਦਲ ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈ ਇਹਨਾਂ ਦੀ ਕੋਰ ਕਮੇਟੀ 'ਚ, ਔਰ ਐਲਾਨ ਹੀ ਕਰਤਾ ਪਬਲਿਕ ਨੂੰ ਕਿ ਭਾਈ ਅਸੀਂ ਤਾਂ ਆਪਦੇ ਅਸੂਲਾਂ ਤੇ ਸਮਝੌਤਾ ਕਰਕੇ ਨਹੀਂ ਕਰਨਾ। ਇਹ ਤਾਂ ਐਨ ਸਿੱਧਾ ਕਲੀਅਰ ਮੈਸੇਜ ਦਿੱਤਾ ਔਰ ਉਹਦਾ ਇੰਪੈਕਟ ਪੋਜ਼ਿਟਿਵ ਗਿਆ, ਹਾਂ ਪੱਖੀ ਗਿਆ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਇੱਕ ਮੋੜਾ ਕੱਟਿਆ ਜਾ ਰਿਹਾ ਹੈ, ਪੂਰੇ ਮੁਲਕ ਦੀ ਸਿਆਸਤ 'ਚ ਇੱਕ ਮੋੜਾ ਕੱਟਿਆ ਜਾ ਰਿਹਾ ਹੈ, ਉਹ ਹੈਗਾ ਮੁੜ ਕੇ ਸੋਚੋ।
ਜਿਹੜੇ ਸੱਤਰ ਸਾਲ, ਤੀਹ ਸਾਲ, ਬੱਤੀ ਸਾਲ ਦੀ ਗੱਲ ਕਰਦੇ ਨੇ, ਖਾਸ ਕਰਕੇ ਮੈਂ ਪਿਛਲੇ ਜੇ ਕਹਾਂ ਤੀਹ ਸਾਲ ਦੀ ਗੱਲ ਕਰਾਂ ਬਾਨਵੇਂ ਤਰਾਨਵੇਂ ਤੋਂ ਬਾਅਦ ਦੀ, ਤਾਂ ਉਹ ਨੀਤੀਆਂ ਜਿਹੜੀਆਂ ਦੇਸ਼ 'ਚ ਨੇ, ਜਿਹੜੀਆਂ ਉਹੀ ਨੀਤੀਆਂ ਬਾਨਵੇਂ ਤੋਂ ਬਾਅਦ ਛਿਆਨਵੇਂ ਸਤਾਨਵੇਂ 'ਚ ਇਹਨਾਂ ਨੇ ਸ਼ੁਰੂ ਕਰਨੀਆਂ, ਅਠਾਨਵੇਂ 'ਚ ਅਕਾਲੀਆਂ ਨੇ ਉਰੇ ਬੀਜੇਪੀ ਨੇ, ਇਹ ਨੀਤੀਆਂ 'ਚ ਦੇਸ਼ ਨੂੰ ਵੀ ਸੋਚਣਾ ਪਊਗਾ, ਦੁਬਾਰਾ ਮੁੜ ਵਿਚਾਰਨਾ ਪਏਗਾ, ਪਿੱਛੇ ਝਾਤ ਮਾਰਨੀ ਪਏਗੀ ਤੇ ਇਹਦੇ 'ਚ ਅਕਾਲੀਆਂ ਨੂੰ ਵੀ ਸੋਚਣਾ ਪਏਗਾ। ਮੈਨੂੰ ਲੱਗਦਾ ਦੋਨੇ ਪਾਸੇ ਪੋਲੀਟੀਕਲ ਪਾਰਟੀਆਂ ਸੋਚ ਰਹੀਆਂ ਨੇ ਕਿ ਉਹ ਸੋਚ ਜਿਹੜੀ ਹੈ ਉਹ ਮੈਨੂੰ ਇੱਕ ਹੋਰ ਹਾਂ ਪੱਕੀ ਗੱਲ ਇਹ ਲੱਗਦੀ ਹੈ ਕਿ ਸਿਲਵਰ ਲਾਈਨਿੰਗ ਕਹਿੰਦੇ ਅਸੀਂ ਅੰਗਰੇਜ਼ੀ 'ਚ, ਯਾਨੀ ਕਿ ਚਾਨਣ ਦੀ ਰਿਸ਼ਮ ਇਹ ਦਿਖਦੀ ਹੈ ਕਿ ਇਸ ਵੇਲੇ ਜਿਹੜਾ ਸਮਝੌਤਾ ਨਹੀਂ ਹੋਇਆ ਅਕਾਲੀ ਦਲ ਦਾ, ਇਹ ਵੀ ਚਾਨਣ ਦੀ ਰਿਸ਼ਮ ਹੈ। ਔਰ ਇਹ ਐ ਨਹੀਂ ਵੀ ਕਿਸੇ ਨੇ ਕੋਈ ਗੂੰਦ ਗੁੰਦ ਕੇ ਰੋਕਤਾ, ਕਿਸੇ ਨੇ ਕਿਸੇ ਦੇ ਕੰਨ ਭਰ ਕੇ ਰੋਕਤਾ, ਇਹ ਐਨ ਸੋਚ ਵਿਚਾਰ ਕੇ ਕਰਿਆ ਉਹਨਾਂ ਨੇ, ਡਟ ਕੇ ਸੋਚ ਕੇ ਕਰਿਆ ਵੀ ਨਹੀਂ ਅਸੀਂ ਕਿਹੜੀ ਚੀਜ਼ ਉੱਪਰ ਹੈ। ਕਿਉਂਕਿ ਜਦ ਤੁਹਾਨੂੰ ਆਪਸ਼ਨ ਮਿਲਦੀ ਹੈ, ਦੋ ਲਾਡਾਂ ਨੂੰ ਆਪਸ਼ਨ ਮਿਲੀ ਵੀ ਤੁਸੀਂ ਤੁਹਾਨੂੰ ਆਇਆ ਹੂਰਾਂ ਮਿਲਣਗੀਆਂ, ਆਹ ਮਿਲੂਗਾ, ਤੁਸੀਂ ਆ ਜਾਓ, ਨਹੀਂ ਤਾਂ ਫਿਰ ਸ਼ਹੀਦੀ ਹੈ, ਆਪਸ਼ਨ ਉਹਨਾਂ ਨੇ ਚੁਣ ਲਈ। ਇਸੇ ਤਰ੍ਹਾਂ ਹੀ ਗੁਰੂ ਸਾਹਿਬਾਂ ਨੂੰ ਕਿੰਨੇ ਵਾਰੀ ਆਪਸ਼ਨ ਮਿਲਦੀ ਹੈ, ਹਰ ਇਨਸਾਨ ਨੂੰ ਮਿਲਦੀ ਹੈ। ਕਈ ਵਾਰੀ ਉਹਨੂੰ ਮਿਲਦੀ ਹੈ ਵੀ ਦੇਖ ਤੂੰ ਜਾਂ ਤਾਂ ਤੂੰ ਆਹ ਲੈ ਲੈ, ਨਹੀਂ ਤਾਂ ਭਾਈ ਤੈਨੂੰ ਸਜ਼ਾ ਮਿਲੂ। ਔਰ ਸਾਡੇ ਨਾਲ ਕਈ ਵਾਰੀ ਵਾਪਰਿਆ, ਮੈਨੂੰ ਸੱਚੀ ਮੁੱਚੀ ਇੱਕ ਵਾਰੀ ਅਸੀਂ ਅੱਛਾ ਐਜੀਟੇਸ਼ਨ ਬਹੁਤ ਕਰਦੇ ਸੀ, ਸਾਡੀਆਂ ਬਦਲੀਆਂ ਇਹ ਉਹ, ਤੇ ਇੱਕ ਪ੍ਰਮੋਸ਼ਨ ਦਾ ਇਸ਼ੂ ਸੀ, ਮੈਂ ਉੱਥੇ ਅਰਜ਼ੀ ਦੇਤੀ ਤੇ ਮੈਨੂੰ ਸਿੱਧਾ ਕਿਹਾ ਗਿਆ ਵੀ ਦੇਖ ਆਹ ਐਜੀਟੇਸ਼ਨ ਛੱਡ ਦੇ, ਹੁਣੀ ਲਾ ਦਿੰਦੇ ਹਾਂ। ਤੇ ਮੈਂ ਕਿਹਾ ਉਹ ਤਾਂ ਨਹੀਂ ਛੱਡਣੀ। ਕਹਿੰਦੇ ਫਿਰ ਉਹ ਨਹੀਂ ਮਿਲਣੀ, ਮੈਂ ਨਾ ਮਿਲੇ, ਮੇਰਾ ਹੱਕ ਹੈ, ਮੈਂ ਅਰਜ਼ੀ ਦਊਂਗਾ, ਤੁਸੀਂ ਨਹੀਂ ਦੇਣਾ ਦਿਓ। ਆਪਸ਼ਨ ਹਮੇਸ਼ਾ ਹੁੰਦੀਆਂ ਨੇ ਤੁਹਾਡੇ ਕੋਲ, ਤੁਸੀਂ ਮੌਕੇ 'ਤੇ ਕਿਹੜੀ ਆਪਸ਼ਨ ਲੈ ਜਾਂਦੇ ਹੋ। ਸੋ ਮੈਨੂੰ ਇਹ ਲੱਗਦਾ ਹੈ ਵੀ ਇਸ ਵੇਲੇ ਦੇਸ਼ ਦੇ ਵਿੱਚ I N D I A ਗੱਠਜੋੜ ਨੇ ਇੱਕ ਆਪਸ਼ਨ ਲਈ ਹੈ, ਉਹ ਆਪਸ਼ਨ ਹੈ ਕਿ ਨਹੀਂ ਇਹ ਦੇਸ਼ ਦਿੱਲੀ ਤੋਂ ਨਹੀਂ ਚੱਲਣਾ, ਨਹੀਂ ਇੱਥੇ ਸਾਨੂੰ ਧੰਨਾ ਸੇਠਾਂ ਨੂੰ ਸਭ ਕੁਝ ਨਹੀਂ ਵੇਚਿਆ ਜਾ ਸਕਦਾ, ਇੱਥੇ ਲੋਕਾਂ ਨੂੰ ਵੀ ਹੱਕ ਨੇ, ਸੂਬਿਆਂ ਨੂੰ ਵੀ ਹੱਕ ਨੇ। ਇੱਕ ਆਪਸ਼ਨ ਇਹ ਹੈ, ਸਾਨੂੰ ਇਕੱਠੇ ਹੋ ਕੇ ਚੱਲਣਾ ਪਊ, ਸਾਨੂੰ ਮਿਲ ਕੇ ਚੱਲਣਾ ਪਊਗਾ, ਸਾਨੂੰ ਪਾੜ ਕੇ ਨਹੀਂ ਜੋੜ ਕੇ ਰਾਜ ਕਰਨਾ ਪਊਗਾ, ਸਾਨੂੰ ਨਫ਼ਰਤ ਨਾਲ ਨਹੀਂ ਪਿਆਰ ਨਾਲ ਰਾਜ ਕਰਨਾ ਪਊ, ਮੁਹੱਬਤ ਨਾਲ ਕਰਨਾ ਪਊ। ਇੱਕ ਪਾਸਾ ਇਹੀ ਹੈ। ਅਕਾਲੀਆਂ ਨੇ ਸਟੈਂਡ ਲਿਆ ਕਿ ਸਾਡੇ ਅਸੂਲ ਨੇ ਸਿੱਖੀ ਦੇ, ਅਸੀਂ ਉਹਨਾਂ ਅਸੂਲਾਂ ਤੇ ਸਮਝੌਤਾ ਨਹੀਂ ਕਰ ਸਕਦੇ। ਇਹ ਸਟੈਂਡ ਪਹਿਲੀ ਵਾਰੀ ਪਿਛਲੇ ਤੀਹ ਸਾਲ 'ਚ ਹੋਇਆ। ਕਹਿਣ ਨੂੰ ਤਾਂ ਉਂਝ ਕਹਿੰਦੇ ਸੀ, ਪਰ ਇਸ ਤਰ੍ਹਾਂ ਸਪਸ਼ਟ ਬਿਲਕੁਲ ਐ ਦਿਖਦਾ, ਕ੍ਰਿਸਟਲ ਕਲੀਅਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸਟੈਂਡ ਪਹਿਲੀ ਵਾਰੀ ਇਹਨਾਂ ਨੇ ਅਨਾਉਂਸ ਕਰਕੇ ਲਿਆ। ਸੋ ਮੈਨੂੰ ਐਂ ਲੱਗਦਾ ਵੀ ਦੇਸ਼ ਦੀ ਇਹ ਸਿੱਖੀ ਦੇ ਵਾਸਤੇ, ਪੰਜਾਬ ਦੇ ਵਾਸਤੇ ਕੁਛ ਨਾ ਕੁਛ ਪੋਜ਼ੀਟਿਵ ਹੋ ਰਿਹਾ। ਔਰ ਈਵਨ ਭਾਵੇਂ ਕਿ ਅਕਾਲੀ ਦਲ ਨੇ ਤਾਂ ਬਹੁਤ ਜ਼ਿਆਦਾ ਖੁਸ਼ ਨੇ ਵੀ ਉਹ ਤਾਂ ਵੀ ਕੇਜਰੀਵਾਲ ਨੂੰ ਅੰਦਰ ਕਰਤਾ, ਕਹਿੰਦੇ ਦੇਖੋ ਸਾਨੂੰ ਕਰਦੇ ਫਿਰਦੇ ਸੀ, ਪਰ ਮੈਨੂੰ ਇਹ ਲੱਗਦਾ ਵੀ ਜਿਹੜਾ ਕੇਜਰੀਵਾਲ ਨੂੰ ਵੀ ਅੰਦਰ ਕਰਿਆ ਗਿਆ, ਇਹ ਵੀ ਦੇਸ਼ ਵਾਸਤੇ ਇੱਕ ਪੋਜ਼ੀਟਿਵ ਗੱਲ ਹੋਈ ਹੈ, ਕਿਉਂਕਿ ਆਪੋਜੀਸ਼ਨ ਹੋਰ ਜ਼ਿਆਦਾ ਇਕੱਠੀ ਹੋ ਗਈ ਤੇ ਜਿਹੜਾ ਧੱਕਾ ਕੇਂਦਰ ਕਰ ਰਿਹਾ ਉਹ ਵੀ ਲੋਕਾਂ ਦੇ ਸਾਹਮਣੇ ਉਜਾਗਰ ਹੋਣਾ ਸ਼ੁਰੂ ਹੋ ਗਿਆ ਜ਼ਿਆਦਾ, ਔਰ ਦੁਨੀਆ 'ਚ ਉਜਾਗਰ ਹੋਣਾ ਸ਼ੁਰੂ ਹੋ ਗਿਆ। ਦੁਨੀਆ ਦੇ ਕਈ ਮੁਲਕਾਂ ਨੇ ਕਿਹਾ ਵੀ ਇਹ ਤੁਸੀਂ ਗਲਤ ਕਰਦੇ ਹੋ। ਇਸੇ ਕਰਕੇ ਸਾਡੇ ਜਿਹੜੇ ਹੈਗੇ ਨੇ ਅਧਿਕਾਰੀ ਕੇਂਦਰ ਦੇ, ਉਹਨਾਂ ਨੇ ਉਹਨਾਂ ਦੇ ਸਫੀਰਾਂ ਨੂੰ ਬੁਲਾ ਕੇ ਸਫਾਰਤਖਾਨੇ 'ਚੋਂ ਬੁਲਾ ਕੇ ਕਿਹਾ ਵੀ ਤੁਹਾਡੇ ਮੁਲਕਾਂ ਨੂੰ ਕਹੋ ਸਾਡੇ ਇੱਥੇ ਦਖਲਅੰਦਾਜ਼ੀ ਨਾ ਕਰਨ। ਇਹ ਵੱਡੀ ਗੱਲ ਹੈ। ਸੋ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ। ਤੇ ਇੱਕ ਤਾਂ ਗੱਲ ਪੱਕੀ ਹੋਈ ਹੈ ਵੀ ਜੇ ਤੁਸੀਂ ਚੰਗਾ ਸਾਗ ਖਾਣਾ ਚਾਹੁੰਦੇ ਹੋ, ਸਾਗ ਨੇ ਚੰਗਾ ਬਣਨਾ ਲੋਕਾਂ ਦੇ ਜੀਭ ਦਾ ਸਵਾਦ ਪੂਰਾ ਕਰਨ ਵਾਸਤੇ, ਫਿਰ ਉਹਨੂੰ ਰਿੱਝਣਾ ਪਏਗਾ, ਬਿਨਾਂ ਰਿੱਝੇ ਨਹੀਂ ਹੋ ਸਕਦਾ। ਸੋ ਇਹ ਸਫ਼ਰ ਤਾਂ ਕਰਨਾ ਪੈ, ਜੁੱਤੀਆਂ ਡੰਡੇ ਤਾਂ ਖਾਣੇ ਪੈਣਗੇ, ਸੜਕਾਂ ਤੇ ਆਉਣਾ ਪਊਗਾ, ਹਾਰ ਜਿੱਤ ਵੀ ਫੇਸ ਕਰਨੀ ਪਏਗੀ, ਤਾਂ ਹੀ ਤੁਸੀਂ ਪੱਕੇ ਹੁੰਦੇ ਹੋ। ਪੱਕੀਆਂ ਸਿੱਧੀਆਂ ਨੀਹਾਂ ਉੱਤੇ ਪੱਕੀਆਂ ਹੋਣ ਜ਼ਮੀਰਾਂ, ਮਿੱਠੇ ਬੇਰ ਕਦੇ ਨਾ ਲੰਘਦੇ ਕਿੱਕਰਾਂ ਨਾਲ ਕਰੀ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ, ਗੱਲ ਸਮਝਾਉਣ ਦੇ ਲਈ ਧੰਨਵਾਦ।
ਬਹੁਤ ਬਹੁਤ ਹਾਂਜੀ।
Thank you.